ਪਿੰਡ ਦੇ ਵਿੱਚ ਮਾਹੌਲ ਕਿਹਦੇ ਪੱਖ ਕਿਹਦੇ ਪੱਖ ਦਾ ਹੈ?
ਦਾਂਗੇ ਫੱਟੇ। ਝਾੜੂ ਝਾੜੂ।
ਜ਼ਿਆਦਾ ਤਾਂ ਕਾਂਗਰਸ ਵੱਲ ਹੀ ਕਰਦੇ ਹੈਗੇ, ਕਿਉਂਕਿ ਸਾਡੇ ਪਿੰਡ ਦੇ ਵਿੱਚ ਜਦੋਂ ਕਾਂਗਰਸ ਦਾ ਰਾਜ ਸੀਗਾ ਪਿੰਡ ਦੇ ਵਿੱਚ ਉਸ ਟਾਈਮ ਕੰਮ ਜ਼ਿਆਦਾ ਹੋਇਆ ਹੈਗਾ।
ਅੱਛਾ।
ਜਦੋਂ ਦੇ ਆਏ ਨੇ ਕੱਖ ਨਹੀਂ ਹੋਇਆ। ਪੁੱਠੇ ਜਿੰਨੇ ਮੁੰਡੇ ਖੜੇ ਆ, ਪੁੱਛ ਲਓ ਉਹਨਾਂ ਤੋਂ।
ਮੁਕਾਬਲਾ ਆਮ ਆਦਮੀ ਦਾ ਤਾਂ ਕਿਸੇ ਨਾਲ ਨਹੀਂ ਮੁਕਾਬਲਾ, ਇਹ ਤਾਂ ਪੰਜਾਬ 'ਚ ਸਾਰੇ 'ਚ 13 ਦੇ 13 ਸੀਟਾਂ ਲੈ ਕੇ ਜਾਊਗਾ।
ਤੁਹਾਨੂੰ ਕੌਣ ਚੰਗਾ ਲੱਗਦਾ?
ਸਾਨੂੰ ਤਾਂ ਆਮ ਪਾਰਟੀ ਵਾਲੇ ਚੰਗੇ ਲੱਗਦੇ ਨੇ।
ਬਈ ਪਹਿਲਾਂ ਤਾਂ ਹੁਣ ਅਸੀਂ ਜਾਗਦੀ ਜ਼ਮੀਰ ਵਾਲੇ ਨੂੰ ਹੀ ਪਾਵਾਂਗੇ ਯਾਰ, ਮੈਂ ਤਾਂ ਉਧਰ ਹੀ ਪਾਉਂ ਬਈ।
ਤੁਹਾਨੂੰ ਕੌਣ ਲੱਗਦਾ ਜਾਗਦੀ ਜ਼ਮੀਰ ਵਾਲਾ?
ਬਈ ਸਾਨੂੰ ਤਾਂ ਆਹੀ ਲੱਗਦਾ ਆਪਣਾ ਮਾਨ ਬਈ।
ਹਾਂ, ਜਿਹੜੀ ਕਣਕ ਦਿੰਦੇ ਸੀ ਉਹ ਤੋਂ ਵੀ ਗਏ। ਸਾਨੂੰ ਕਣਕ ਦੀ ਵੀ ਨੀ ਲੋੜ, ਸਾਡੇ ਬੱਚਿਆਂ ਨੂੰ ਨੌਕਰੀਆਂ ਤੇ ਲਾਉਣ। ਵੋਟਾਂ ਮੰਗਣ ਤਾਂ ਰੋਜ਼ ਆ ਜਾਂਦੇ ਨੇ।
ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ। ਅੱਜ ਅਸੀਂ ਸਿਆਸੀ ਪਿੰਡ ਪ੍ਰੋਗਰਾਮ ਤਹਿਤ ਪਹੁੰਚੇ ਹਾਂ ਸੁਖਦੇਵ ਸਿੰਘ ਢੀਂਡਸਾ ਤੇ ਪਰਮਿੰਦਰ ਸਿੰਘ ਢੀਂਡਸਾ ਦੇ ਪਿੰਡ ਉੱਭਾਵਾਲ ਦੇ ਵਿੱਚ। ਪਿੰਡ ਉੱਭਾਵਾਲ ਸੰਗਰੂਰ ਲੋਕ ਸਭਾ ਸੀਟ ਦਾ ਪਿੰਡ ਹੈ। ਪਿੰਡ ਦੇ ਵਿੱਚ ਇਸ ਸਮੇਂ ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਮਾਹੌਲ ਹੈ? ਬੇਸ਼ੱਕ ਪਰਮਿੰਦਰ ਸਿੰਘ ਢੀਂਡਸਾ ਨੂੰ ਅਕਾਲੀ ਦਲ ਵੱਲੋਂ ਟਿਕਟ ਨਹੀਂ ਦਿੱਤੀ ਗਈ, ਪਰ ਪਿੰਡ ਦੇ ਲੋਕ ਇਸ ਸਮੇਂ ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਸੋਚਦੇ ਆ, ਕਿਹੜੀ ਪਾਰਟੀ ਵੱਲ ਜਾਣ ਨੂੰ ਲੈ ਕੇ ਆਪਣਾ ਮਨ ਬਣਾਈ ਬੈਠੇ ਆ, ਆਓ ਲੋਕਾਂ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਆ। ਕੀ ਲੱਗਦਾ ਪਿੰਡ ਦੇ ਵਿੱਚੋਂ ਵੋਟ ਕਿਹਨੂੰ ਵਧੂਗੀ?
ਵੋਟ ਸਾਡੀ ਤਾਂ ਆਮ ਪਾਰਟੀ ਨੂੰ।
ਅੱਛਾ, ਕੰਮ ਹੋਇਆ ਵਧੀਆ?
ਵਧੀਆ ਕੰਮ, ਜਦ ਜਾਂਦੇ ਖੇਤਾਂ 'ਚ ਲਾਈਟ ਆਮ ਹੁੰਦੀ, ਹੁਣ ਬੰਦ ਕਰਕੇ ਆਇਆ।
ਅੱਛਾ, ਠੀਕ ਹੈ। ਉਧਰ ਸੁਖਪਾਲ ਖਹਿਰਾ ਵੀ ਆਏ ਹੋਏ ਨੇ, ਕੁਝ ਮਾਹੌਲ ਹੈ ਉਹਨਾਂ ਦਾ?
ਵੀ ਉਹਦੇ ਬਾਰੇ ਨਹੀਂ ਅਸੀਂ ਕੋਈ ਦੱਸ ਸਕਦੇ ਸਾਡੇ ਨਾਲ।
ਕੀ ਲੱਗਦਾ ਪਿੰਡ ਦੇ ਵਿੱਚ ਕੀ ਮਾਹੌਲ ਆ, ਸਰਕਾਰ ਤੋਂ ਲੋਕ ਖੁਸ਼ ਨੇ?
ਪਿੰਡ ਦੇ ਵਿੱਚ ਮਾਹੌਲ ਬਈ ਵਿਗੜਿਆ ਹੋਇਆ ਹੈ ਆਟੇ ਦਾਲ ਸਕੀਮ ਪਿੱਛੇ। ਪਹਿਲਾਂ ਮਿਲਦੀ ਸੀ 15-15 ਕਿਲੋ ਕਣਕ, ਠੀਕ ਹੈ, ਉਹ ਤੋਂ ਕਰਤਾ 5-5 ਕਿਲੋ ਆਟਾ। ਉਹ 5 ਕਿਲੋ ਆਟਾ ਨਾ ਤਾਂ ਅੱਧਿਆਂ ਨੂੰ ਆਟੇ ਕਿੰਨੀ ਰਹਿ ਜਾਂਦੇ ਨੇ, ਨਾਲੇ ਉਹ ਕਣਕ ਕਿੰਨੀ ਰਹਿ ਜਾਂਦੇ ਨੇ। ਜਿਹੜੇ ਡੀਪੂ ਹੋਲਡਾਂ ਕੋਲੇ ਕਣਕ ਆਉਂਦੀ ਹੈ, ਉਹ ਕਣਕ ਕਿੰਨੀ ਵੀ ਰਹਿ ਜਾਂਦੇ ਨੇ। ਹੁਣ ਸਾਡੇ ਦੋ ਬੰਦੇ, ਦੋ ਤਿੰਨ ਬੰਦੇ ਨੇ ਡੀਪੂ ਵਾਲੇ, ਉਹ ਕਹਿੰਦੇ ਉਧਰ ਆ ਗਈ, ਉਧਰ ਆ ਗਈ, ਉਹ ਬੰਦਾ ਵਿਚਾਲੇ ਫਸ ਜਾਂਦਾ।
ਲੋੜਵੰਦਾਂ ਤੱਕ ਪਹੁੰਚ ਨਹੀਂ ਰਹੀ ਕਣਕ।
ਪਹੁੰਚ ਰਹੀ, ਬਿਲਕੁਲ ਨਹੀਂ ਪਹੁੰਚਦੀ।
ਅੱਛਾ, ਆਟਾ ਘਟਾ ਕੇ ਦਿੱਤਾ ਜਾ ਰਿਹਾ ਹੈ।
ਆਟਾ ਤਾਂ ਅੱਧੇ ਬੰਦੇ ਰਹਿ ਹੀ ਜਾਂਦੇ ਨੇ, ਅੱਧਿਆਂ ਨੂੰ ਵੰਡ ਗਈ ਗੱਡੀ, ਮੁੜ ਕੇ ਆਉਂਦੀ ਨਹੀਂ।
ਸਰਕਾਰ ਕਹਿ ਰਹੀ ਸੀ, ਸਰਕਾਰ ਨੇ ਵਾਅਦਾ ਕੀਤਾ ਸੀਗਾ ਘਰ ਘਰ ਰਾਸ਼ਨ ਅਸੀਂ ਪਹੁੰਚਾਵਾਂਗੇ। ਪਹਿਲਾਂ ਜਿਹੜਾ ਡਿਪੋ ਤੱਕ ਪਹੁੰਚਦਾ ਸੀ, ਘਰ ਘਰ ਤੱਕ ਹਜੇ ਤੱਕ ਆਇਆ ਨਹੀਂ ਤੁਹਾਡੇ ਤੱਕ?
ਕੁਛ ਨੂੰ ਆਉਂਦਾ ਹੈ, ਆਉਂਦਾ ਵੀ ਹੈ, ਨਹੀਂ ਕਹਿੰਦੇ ਵੀ ਬਿਲਕੁਲ ਨਹੀਂ ਆਉਂਦਾ। ਅੱਧੇ ਰਹਿ ਜਾਂਦੇ ਨੇ ਨਾ ਬੰਦੇ।
ਤੇ ਕਿਉਂ ਰਹਿ ਜਾਂਦੇ ਨੇ? ਪੱਖਪਾਤ ਕੀਤਾ?
ਨਹੀਂ, ਪੱਖਪਾਤ ਪਿੱਛੇ ਨਹੀਂ, ਜਿਵੇਂ ਹੁਣ ਗੱਡੀ ਇੱਥੇ ਖਤਮ ਹੋ ਗਈ।
ਅੱਛਾ, ਠੀਕ ਹੈ।
ਕਹਿੰਦੇ ਵੀ ਫੇਰ ਆਵਾਂਗੇ ਤੁਹਾਡੇ ਵਾਸਤੇ, ਮੁੜ ਕੇ ਕੋਈ ਆਉਂਦਾ, ਮੁੜ ਕੇ ਬਿਲਕੁਲ ਨਹੀਂ ਕੋਈ ਆਉਂਦਾ।
ਪਿੰਡ ਦੇ ਵਿੱਚ ਇਲੈਕਸ਼ਨ ਲੈ ਕੇ ਕੀ ਮਾਹੌਲ ਬਣਿਆ ਹੋਇਆ ਜੀ?
ਮਾਹੌਲ ਤਾਂ ਖੈਰ ਰਲਮਾ ਮਿਲਮਾ ਜੀ ਹੈ ਸਰ।
ਅੱਛਾ, ਕਿਹਦੇ ਪੱਖ ਦਾ ਲੱਗਦਾ ਤੁਹਾਨੂੰ? ਤੁਸੀਂ ਕੀ ਸੋਚਦੇ ਹੋ, ਤੁਹਾਡੇ ਤੱਕ ਨੌਜਵਾਨ ਪਹੁੰਚਦੇ ਹੋਣਗੇ ਜ਼ਿਆਦਾ, ਕਿਹੜੇ ਆਗੂ ਪ੍ਰਤੀ ਗੱਲਬਾਤ ਜ਼ਿਆਦਾ ਕਰਦੇ?
ਜ਼ਿਆਦਾ ਤਾਂ ਕਾਂਗਰਸ ਵੱਲ ਹੀ ਕਰਦੇ ਹੈਗੇ, ਕਿਉਂਕਿ ਸਾਡੇ ਪਿੰਡ ਦੇ ਵਿੱਚ ਜਦੋਂ ਕਾਂਗਰਸ ਦਾ ਰਾਜ ਸੀਗਾ ਪਿੰਡ ਦੇ ਵਿੱਚ ਉਸ ਟਾਈਮ ਕੰਮ ਜ਼ਿਆਦਾ ਹੋਇਆ ਹੈਗਾ।
ਅੱਛਾ।
ਜਦੋਂ ਦੇ ਆਏ ਨੇ ਕੱਖ ਨਹੀਂ ਹੋਇਆ। ਪੁੱਠੇ ਜਿੰਨੇ ਮੁੰਡੇ ਖੜੇ ਆ, ਪੁੱਛ ਲਓ ਉਹਨਾਂ ਤੋਂ।
ਸੁਖਪਾਲ ਖਹਿਰਾ ਦੀ ਟੱਕਰ ਕਿਹਦੇ ਨਾਲ ਮੰਨਦੇ ਤੁਸੀਂ?
ਟੱਕਰ ਤਾਂ ਤਿੰਨਾਂ ਦੀ ਮਿਕਸ ਜੀ ਹੈ। ਸਿਮਰਨਜੀਤ ਮਾਨ।
ਪਿੰਡ ਵਿੱਚ ਵੋਟ ਕਿਹਦੀ ਪਾ ਸਕਦੀ ਹੈ?
ਮਿਕਸ ਹੀ ਹੈ ਸਰ।
ਸਰਕਾਰ ਦੇ ਕਿਹੜੇ ਕੰਮਾਂ ਤੋਂ ਲੋਕ ਔਖੇ ਨੇ?
ਝੂਠੇ ਲਾਰਿਆਂ ਤੋਂ, ਜਿਵੇਂ ਕਿ ਇਸ਼ਤਿਹਾਰਬਾਜ਼ੀ ਜ਼ਿਆਦਾ ਕਰਦੇ ਹੈਗੇ, ਕੰਮ ਘੱਟ ਕਰਦੇ ਹੈਗੇ, ਇਹ ਚੀਜ਼ ਹੈਗੀ ਹੈ।
ਕੀ ਲੱਗਦਾ ਪਿੰਡ ਦੇ ਵਿੱਚ ਮਾਹੌਲ ਕਿਹਦੇ ਪੱਖ ਦਾ?
ਮਾਹੌਲ ਤਾਂ ਆਮ ਪਾਰਟੀ ਦਾ ਹੀ ਹੈ।
ਕੰਮ ਕੁਮ ਹੋਇਆ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਵਧੀਆ?
ਕੰਮ ਕਾ ਦੇ ਵਧੀਆ ਲੱਗਦਾ ਤਾਈਓ, ਜੇ ਕੰਮ ਹੋਏ ਨੇ ਤਾਈਓ ਹੈ।
ਟੱਕਰ ਕਿਹਦੇ ਨਾਲ ਮੰਨ ਰਹੇ ਹੋ ਮਾਨ ਸਰਕਾਰ ਦੀ?
ਟੱਕਰ ਦਾ ਹੁਣ ਕੀ ਪਤਾ ਲੱਗਦਾ ਕਿਹਦੇ ਨਾਲ ਹੋ ਜੂਗੀ ਹੈ। ਬਾਕੀ ਬਿਜਲੀ ਦੇ ਬਿੱਲ ਮਾਫ ਹੋ ਗਏ, ਤੂੰ ਐਂ ਲਾ ਲੈ ਬਿਜਲੀ ਦੇ ਮਾਫ ਹੋ ਗਏ, ਬੰਦੇ ਦਾ ਕਿੰਨਾ ਫਰਕ ਪੈ ਗਿਆ ਬਜਟ 'ਚ। ਖੇਤ ਦੀ ਬਿਜਲੀ ਮਤਲਬ ਦਿਨੇ ਦਿਨੇ ਲੋਕਾਂ ਨੇ ਕਣਕ ਰਮਾਈ ਆ, ਰਾਤ ਨੂੰ ਕਦੇ ਰਮਾਈ ਦੇ ਅੱਗੇ ਰਾਤ ਨੂੰ ਹੀ ਰਮਾਉਂਦੇ ਰਹਿੰਦੇ ਤੇ ਰਾਤ ਨੂੰ ਹੀ ਬਿਜਲੀ ਛੱਡਦੇ ਤੇ ਦਿਨੇ ਤਾਂ ਕਦੇ ਆਈ ਹੀ ਨਹੀਂ ਤੀ।
ਮੁਕਾਬਲਾ ਆਮ ਆਦਮੀ ਦਾ ਤਾਂ ਕਿਸੇ ਨਾਲ ਨਹੀਂ ਮੁਕਾਬਲਾ, ਇਹ ਤਾਂ ਪੰਜਾਬ 'ਚ ਸਾਰੇ 'ਚ 13 ਦੇ 13 ਸੀਟਾਂ ਲੈ ਕੇ ਜਾਊਗਾ।
ਕੀ ਨਾਮ ਹੈ ਜੀ?
ਕਾਲਾ ਸਿੰਘ ਮਿਸਤਰੀ।
ਕੀ ਲੱਗਦਾ ਪਿੰਡ 'ਚ ਕਿਹਨੂੰ ਵੋਟ ਜ਼ਿਆਦਾ ਵਧੂ?
ਇਹ ਆ ਜਿਹੜੇ ਕਈ ਤਾਂ ਪ੍ਰਧਾਨ ਨੇ, ਅਸੀਂ ਉਹਦੇ ਮਗਰ ਹੀ ਉਹਨਾਂ ਦੇ ਸੀ।
ਤੁਸੀਂ ਵੀ ਦੱਸੋ।
ਹਾਂ, ਝਾੜੂ ਨੂੰ।
ਅੱਛਾ, ਝਾੜੂ ਦਾ ਮੁਕਾਬਲਾ ਕਿਹਨੇ ਮੰਨਦੇ ਹੋ?
ਸਿਮਰਨਜੀਤ ਮਾਨ ਦਾ ਮੰਨਦੇ ਆ ਥੋੜਾ ਘਣਾ।
ਅੱਛਾ, ਕੀ ਲੱਗਦਾ ਪਿੰਡ ਦੇ ਵਿੱਚ ਕੀ ਮਾਹੌਲ ਹੈ ਇਲੈਕਸ਼ਨ ਨੂੰ ਲੈ ਕੇ?
ਅਸੀਂ ਤਾਂ ਜੀ ਆਪਦੀ ਜਿਹੜੇ ਅਸੀਂ ਹੋਵਾਂਗੇ, ਅਸੀਂ ਤਾਂ ਉਸੇ ਨਾਲ ਹੀ ਕਹਾਂਗੇ, ਚਾਹੇ ਉਹਨੂੰ ਚਾਹੇ ਦੋ ਵੋਟਾਂ ਪਾਣ, ਚਾਹੇ ਬੱਚਾ ਬੱਚਾ ਪਿੰਡ ਦਾ ਪਾ ਦੇ, ਸਮਝ ਗਿਆ ਕਿ ਨਹੀਂ? ਅਸੀਂ ਤਾਂ ਉਸੇ ਨੂੰ ਚੰਗਾ ਕਹਿਣਾ, ਉਸੇ ਨੂੰ ਵੋਟਾਂ ਪਾਉਣੀਆਂ ਨੇ।
ਤੁਹਾਨੂੰ ਕੌਣ ਚੰਗਾ ਲੱਗਦਾ?
ਸਾਨੂੰ ਤਾਂ ਆਮ ਪਾਰਟੀ ਵਾਲੇ ਚੰਗੇ ਲੱਗਦੇ ਨੇ।
ਕੰਮ ਕੁਮ ਹੋ ਰਿਹਾ ਪਿੰਡ ਦੇ ਵਿੱਚ?
ਕੰਮ ਦੇ ਸਾਡੇ ਤਾਂ ਆ ਉਸੇ ਨੂੰ ਉਹਨਾਂ ਦੀ ਮਿਹਰ ਹੋਈ ਹੋਈ ਹੈ।
ਅੱਛਾ, ਪਾਰਕ
ਪਾਰਕ ਪੂਰਕੀ ਸਾਡੇ ਦਾ ਜਿੰਨੇ ਅਸੀਂ ਜਾ ਕੇ ਖੜ ਜਾਂਗੇ ਦੋ ਬੰਦੇ, ਸਾਨੂੰ ਕਦੇ ਜਵਾਬ ਨਹੀਂ ਦਿੱਤਾ ਕਿਸੇ ਕੰਮ ਨੂੰ ਵੀ। ਸਾਡਾ ਕੋਈ ਜਿੰਨਾ ਸਾਡਾ ਇਹਨਾਂ ਨੇ ਫਾਇਦਾ ਕਰਿਆ, ਜੇ ਅਸਲੀ ਬੋਲਦੇ ਅਸੀਂ ਪਹਿਲੀ 'ਚ ਹੀ ਅਸੀਂ ਅਕਾਲੀ ਪਾਰਟੀ ਨਾਲ ਜੁੜੇ ਹੋਏ ਤੇ, ਸਮਝਾ, ਅਕਾਲੀ ਪਾਰਟੀ ਨਾਲ ਜੁੜੇ ਹੋਏ ਤੇ ਜਦੋਂ ਭਾਈ ਉਹਨਾਂ ਦੀ ਪਾਰਟੀ ਆਪਦੀ ਉਹ ਖਿੰਡ ਖੰਡਾਉਣ ਹੋ ਗਿਆ, ਉਸ ਤੋਂ ਬਾਅਦ ਅਸੀਂ ਇਹ ਪਾਰਟੀ ਨਾਲ ਰਲਿਆ। ਹੁਣ ਸਾਨੂੰ ਇਹ ਕੰਮ ਪਿੰਡ ਦੇ ਫੁੱਲ ਕੰਮ ਹੁੰਦੇ ਨੇ।
ਤੁਹਾਡੇ ਪਿੰਡ ਦੇ ਨੇ ਢੀਂਡਸਾ ਪਰਿਵਾਰ, ਉਹਦਾ ਅਸਰ ਹੈ ਕੁਛ ਇਹ ਇਲੈਕਸ਼ਨ 'ਚ ਸੀਟ ਨਾ ਮਿਲਣ ਤੇ, ਕੋਈ ਟਿਕਟ ਨਾ ਮਿਲਣ ਤੇ?
ਉਹ ਨਾ ਤਾਂ ਸਾਨੂੰ ਕਿਸੇ ਨੂੰ ਐਂ ਕਹਿੰਦਾ ਵੀ ਫਲਾਣੇ ਨੂੰ ਪਾਓ, ਨਾ ਉਹ ਐਂ ਕਹਿੰਦਾ ਵੀ ਇਹਨੂੰ ਪਾਓ ਨਾ ਜਾਂ ਨਾ ਪਾਓ, ਸਾਡੇ ਨਾਲ ਉਹਦੀ ਕੋਈ ਗੱਲ ਹੋਈ ਨਹੀਂ ਹੈਗੀ।
ਜੇ ਟਿਕਟ ਸੀਟ ਮਿਲ ਜਾਂਦੀ ਉਹਨਾਂ ਨੂੰ
ਫਿਰ ਜੇ ਐਵੇਂ ਕਹੀਏ ਕੁਛ ਨਾ ਕੁਛ ਅਸਰ ਉਹਦਾ ਪੈਂਦਾ।
ਅੱਛਾ, ਹੁਣ ਤੁਹਾਡੇ ਪਿੰਡ 'ਚ ਕੀ, ਅੱਛਾ, ਹੁਣ ਤੁਹਾਡੇ ਪਿੰਡ ਦੇ ਵਿੱਚ ਕਿਹਨੂੰ ਜ਼ਿਆਦਾ ਵੋਟ ਵਧੂਗੀ?
ਵਧੀਆ ਪੈਂਦਾ। ਜ਼ਿਆਦਾ ਤਾਂ ਆਮ ਪਾਰਟੀ ਵਾਲਿਆਂ ਨੂੰ, ਅਸੀਂ ਤਾਂ ਆਮ ਪਾਰਟੀ ਵਾਲਿਆਂ ਨੂੰ ਕਹਿਣਾ ਪਊ ਵੀ, ਪਊ ਵੀ ਸਹੀ ਹੈ।
ਕੀ ਲੱਗਦਾ ਪਿੰਡ ਦੇ ਵਿੱਚ ਵੋਟ ਕਿਹਨੂੰ ਵਧੂ ਇਸ ਵਾਰ?
ਪਿੰਡ ਦੀ ਵੋਟ ਤਾਂ ਬਸ ਆਮ ਆਦਮੀ ਜ਼ੋਰ ਹੈ।
ਅੱਛਾ, ਆਮ ਆਦਮੀ ਪਾਰਟੀ ਦਾ।
ਆਮ ਆਦਮੀ।
ਟੱਕਰ ਕਿਹਦੇ ਨਾਲ ਮੰਨਦੇ ਹੋ ਆਮ ਆਦਮੀ ਪਾਰਟੀ ਦੀ?
ਹੈ ਇੱਥੇ ਆਮ ਆਦਮੀ ਪਾਰਟੀ ਕਾਂਗਰਸ ਨਾਲ ਟੱਕਰ ਉਹਦੇ ਨਾਲ।
ਟੱਕਰ ਕਿਹਦੇ ਨਾਲ? ਚੰਗੇ ਕੰਮ ਕਰ ਰਹੀ ਹੈ ਪਿੰਡ ਦੇ ਵਿੱਚ ਆਪ ਸਰਕਾਰ?
ਵਧੀਆ ਕੰਮ ਕਰ ਰਹੀ, ਸਾਰੇ ਕੰਮ ਆਪ ਹੀ ਕਰੇ ਹੋਏ ਨੇ।
ਜੇ ਟਿਕਟ ਮਿਲ ਜਾਂਦੀ ਢੀਂਡਸਾ ਪਰਿਵਾਰ ਨੂੰ, ਪਿੰਡ ਦੇ ਵਿੱਚ ਕੀ ਮਾਹੌਲ ਹੋਣਾ ਸੀ?
ਪਿੰਡ ਦੇ ਵਿੱਚ ਮਾਹੌਲ ਵਧੀਆ ਤੇ ਹੁੰਦੇ, ਸਭ ਵਧੀਆ ਬੰਦੇ ਨੇ, ਕੋਈ ਮਾੜੇ ਨਹੀਂ।
ਅੱਛਾ, ਠੀਕ ਹੈ। ਕੀ ਨਾਮ ਆ ਵੀਰੇ?
ਬਾਈ ਜਸਵਿੰਦਰ ਸਿੰਘ ਬਾਈ।
ਕੀ ਲੱਗਦਾ ਪਿੰਡ ਦੇ ਵਿੱਚ ਕਿਹਦੇ ਪੱਖ ਦਾ ਮਾਹੌਲ ਆ?
ਬਾਈ ਪੱਖ ਦਾ ਮਾਹੌਲ ਤਾਂ ਯਾਰ ਦੋਏ ਪਾਸੇ ਕੈੜਾ ਕੰਮ ਆ।
ਕਿਹੜੀ ਕਿਹੜੀ ਪਾਰਟੀ ਦਾ?
ਇੱਕ ਬਾਈ ਆਮਰ ਰੋੜੇ ਦਾ, ਇੱਕ ਬਾਈ ਸਿਮਰ ਸਿੰਘ ਮਾਨ ਦਾ ਬਾਈ।
ਅੱਛਾ, ਦੋਨਾਂ ਵਿਚਾਲੇ ਟੱਕਰ ਹੈ ਪੂਰੀ?
ਹਾਂ ਬਈ, ਫੁੱਲ ਟੱਕਰ ਹੈ।
ਤੁਹਾਨੂੰ ਕੀ ਅੰਦਾਜ਼ਾ ਹੈ ਕਿ ਕਿੱਧਰ ਜ਼ਿਆਦਾ ਪਹਿਲਾ ਨੰਬਰ ਕੌਣ ਲੈ ਜੂ?
ਬਈ ਪਹਿਲਾਂ ਤਾਂ ਹੁਣ ਅਸੀਂ ਜਾਗਦੇ ਜ਼ਮੀਰ ਵਾਲੇ ਨੂੰ ਹੀ ਪਾਵਾਂਗੇ ਯਾਰ, ਮੈਂ ਤਾਂ ਉਧਰ ਹੀ ਪਾਉਂ ਬਈ।
ਤੁਹਾਨੂੰ ਕੌਣ ਲੱਗਦਾ ਜਾਗਦੀ ਜ਼ਮੀਰ ਵਾਲਾ?
ਬਈ ਇਸ ਸਾਨੂੰ ਤਾਂ ਆਹੀ ਲੱਗਦਾ ਆਪਣਾ ਮਾਨ ਬਈ।
ਮਾਨ। ਅੱਛਾ, ਸੁਖਪਾਲ ਖਹਿਰਾ ਵੀ ਆਏ ਹੋਏ ਨੇ, ਉਹਨਾਂ ਦਾ ਹੈ ਕੁਝ ਪਿੰਡ ਦੇ ਵਿੱਚ ਪ੍ਰਭਾਵ?
ਇੰਨਾ ਆਪਾਂ ਨੂੰ ਉਹਦਾ ਬਈ ਨੌਲੇਜ ਨਹੀਂ ਹੈਗੀ, ਆਪਾਂ ਪਤਾ ਨਹੀਂ।
ਨੌਜਵਾਨਾਂ ਨਾਲ ਵਿਚਰਦੇ ਹੋਵੋਗੇ, ਜ਼ਿਆਦਾ ਗੱਲਾਂ ਬਾਤਾਂ ਕਿਹਦੀਆਂ ਹੁੰਦੀਆਂ ਨੇ?
ਆਪਾਂ ਨੂੰ ਤਾਂ ਬਈ ਸਿਮਰ ਸਿੰਘ ਮਾਨ ਦੇ ਹੀ ਹੁੰਦੇ ਨੇ ਗੱਲਾਂ ਸਾਰੇ। ਕਿੰਨੇ ਮੁੰਡੇ ਜੰਗ ਆ ਅਸੀਂ, ਕਿੰਨੇ ਵੀ ਸਾਡੀ ਵੋਟ ਹੈਗੇ ਤਕਰੀਬਨ ਮੇਰੇ ਪਰਿਵਾਰ ਦੀ ਸੀ 20 ਜਾਣੇ ਆ, 20 ਜਾਣੇ ਦੇ 20 ਜਾਣੇ ਉਧਰ ਹੀ ਪਾਵਾਂਗੇ ਬਈ।
ਅੱਛਾ, ਕੀ ਲੱਗਦਾ ਹੈ ਪਿੰਡ ਦੇ ਵਿੱਚ ਕੀ ਮਾਹੌਲ ਹੈ, ਕਿਹੜੀ ਪਾਰਟੀ ਅੱਗੇ ਜਾ ਰਹੀ ਹੈ?
ਅਸੀਂ ਤਾਂ ਭਾਈ ਇਸੇ ਨੂੰ ਭਗਵੰਤ ਮਾਨ ਨੂੰ ਕਹਿੰਦੇ ਹਾਂ, ਜਿਹੜੇ ਉਰੇ ਚਾਰ ਪੰਜ ਬੈਠੇ ਆ।
ਅੱਛਾ।
ਹੋਰ ਤਾਂ ਪਤਾ ਨਹੀਂ ਸਾਨੂੰ।
ਕੰਮ ਹੋਇਆ ਵਧੀਆ ਆਪ ਸਰਕਾਰ 'ਚ?
ਹਾਂ, ਸਾਡੇ ਬਹੁਤ ਹੈ, ਪਾਣੀ ਧਾਣੀ ਲਾਉਣ ਵੇਲੇ, ਬਿਜਲੀ ਵੇਲੇ ਸਾਨੂੰ ਮੌਜ ਆ।
ਬੱਲਬ ਦਿਨ ਰਾਤ ਚੱਲਦਾ ਹੈ।
ਅੱਛਾ, ਤੇ ਸਰ ਟੱਕਰ ਕਿਹਦੇ ਨਾਲ ਮੰਨਦੇ ਹੋ ਤੁਸੀਂ?
ਟੱਕਰ ਦਾ ਤਾਂ ਆਹ ਬੰਦੇ ਨੂੰ ਪੁੱਛੋ ਵੀਰੇ, ਪੜ੍ਹਿਆ ਲਿਖਿਆ, ਇਹ ਦੱਸੋ ਤੈਨੂੰ, ਮੈਂ ਨਹੀਂ ਦੱਸ ਸਕਦਾ।
ਕੀ ਨਾਮ ਆ ਬਾਈ ਜੀ?
ਸ਼ੇਰ ਸਿੰਘ ਹੈ ਜੀ।
ਕੀ ਲੱਗਦਾ ਪਿੰਡ ਦੇ ਵਿੱਚ ਕੀ ਮਾਹੌਲ ਹੈ, ਕਿਹਦੀ ਟੱਕਰ ਹੈ?
ਇਹੀ ਚੰਗਾ ਲੱਗਦਾ ਹੈ।
ਕੌਣ?
ਭਗਵੰਤ ਮਾਨ।
ਅੱਛਾ, ਭਗਵੰਤ ਮਾਨ ਦੀ ਟੱਕਰ ਕਿਹਨਾਂ ਮੰਨਦੇ ਹੋ?
ਟੱਕਰ ਦਾ ਸਾਨੂੰ ਤਾਂ ਪਤਾ ਨਹੀਂ ਲੱਗਦਾ, ਅਸੀਂ ਤਾਂ ਕਹਿੰਦੇ ਵੀ ਇਹ ਜਿੱਤਿਆ ਪਿਆ ਹੈ।
ਅੱਛਾ।
ਅਸੀਂ ਤਾਂ ਕਿਤੇ ਕਿਹੜੀ ਹੁੰਦੇ ਉਹੀ ਕਹਿੰਦੇ ਹਾਂ। ਹਾਂ।
ਜੇ ਢੀਂਡਸਾ ਪਰਿਵਾਰ ਨੂੰ ਟਿਕਟ ਮਿਲ ਜਾਂਦੀ, ਕੋਈ ਅਸਰ ਹੈਗਾ ਸੀ ਫਿਰ?
ਹਾਂਜੀ, ਕੋਈ ਅਸਰ ਨਹੀਂ ਸੀ।
ਸਾਡਾ ਗਾਹਾਂ ਮਗਰ ਲਈ
ਉਹਦਾ ਪੱਠਾ ਬਿਠਾ ਤਾ ਪਿੰਡ ਦਾ ਜੀ ਜਮਾ। ਹਾਂ,
ਚਾਰ ਪੀੜ੍ਹੀਆਂ ਦਾ।
ਕਿਹੜੇ ਕਿਹੜੇ ਕੰਮਾਂ ਤੋਂ ਤੁਸੀਂ ਖੁਸ਼ ਹੋ ਭਗਵੰਤ ਮਾਨ ਦੇ ਤੋਂ?
ਸਾਰੇ ਲਾਈਟ ਹੀ ਆਮ ਰਹਿੰਦੀ ਸਾਡੇ ਤਾਂ, ਜਾਂਦੀ ਨਾ ਖੇਤੋਂ ਜਾਵੇ ਨਾ ਘਰੋਂ ਜਾਵੇ।
ਅੱਛਾ।
ਸੂਏ ਦੇ ਖਾਲ,
ਸੂਏ ਦੇ ਖਾਲ ਬਣੀ ਜਾਂਦੇ ਨੇ ਭੜੋਲੀਆਂ ਦੇ।
ਹਾਂ।
ਲੀਹਾ ਵੱਢਣ ਦੀ ਲੋੜ ਨਹੀਂ ਪੈਂਦੀ।
ਹਾਂ।
ਕਿੱਥੇ ਦੀ ਮਰਜ਼ੀ ਮਸ਼ੀਨ ਲੰਘ ਜੇ, ਕਿੱਥੇ ਦੀ ਮਰਜ਼ੀ ਉਹ।
ਦੂਜੇ ਨੰਬਰ ਤੇ ਕਿਹਨੂੰ ਮੰਨ ਰਹੇ ਹੋ ਵੀ ਇਸ ਵਿੱਚ ਆਪਣਾ ਮੀਤ ਹਰ ਨਾਲ ਦੂਜੇ ਨੰਬਰ ਤੇ ਕਿਹਨੂੰ ਮੰਨਦੇ ਹੋ?
ਕੀ ਪਤਾ ਨਹੀਂ ਆਏ, ਕੀ ਪਤਾ ਲੱਗਦਾ ਹੈ, ਕੋਈ ਪਤਾ ਨਹੀਂ ਲੱਗਦਾ ਵੱਡਾ।
ਕੀ ਨਾਮ ਆ ਬਾਬਾ ਜੀ?
ਜਗਤਾਰ ਸਿੰਘ ਜੀ।
ਕੀ ਲੱਗਦਾ ਪਿੰਡ ਦੇ ਵਿੱਚ ਮਾਹੌਲ ਕਿਹਦੇ ਪੱਖ ਦਾ?
ਇਹ ਇੱਕ ਤਰਫਾ ਜੀ ਜਮਾਂ ਬਿਲਕੁਲ।
ਕਿਹਦੇ ਤਰਫਾ?
ਇਹ ਮੀਤ ਹੇਰ ਦੇ।
ਟੱਕਰ ਕਿਹਦੇ ਨਾਲ ਮੰਨਦੇ ਹੋ ਮੀਤ ਹੇਰ ਦਾ?
ਇੱਥੇ ਹੈ ਜੀ, ਟੱਕਰ ਹੀ ਨਹੀਂ ਕਿਸੇ ਦੀ।
ਅੱਛਾ।
ਹਾਂ।
ਖੁਸ਼ ਹੋ ਤੁਸੀਂ ਸਰਕਾਰ ਤੋਂ?
ਜਮਾਂ ਪੂਰੇ ਖੁਸ਼ ਹਾਂ ਜੀ। ਹਾਂ ਜੀ।
ਕੀ ਨਾਮ ਆ ਬਾਬਾ ਜੀ?
ਗੁਰਮੇਲ ਸਿੰਘ ਜੀ।
ਕੀ ਲੱਗਦਾ ਪਿੰਡ ਦੇ ਵਿੱਚੋਂ ਕਿਹਨੂੰ ਵੋਟ ਜ਼ਿਆਦਾ ਵਧੂਗੀ?
ਸਾਡੇ ਬਾਤ ਤਾਂ ਇਸੇ ਨੂੰ ਵਧਣੀ ਚਾਹੀਦੀ ਆ।
ਕਿਹਨੂੰ?
ਭਗਵੰਤ ਮਾਨ ਨੂੰ।
ਅੱਛਾ।
ਹਾਂ, ਇਸੇ ਦੀ।
ਮੀਤ ਹੇਰ ਕੱਢ ਲੂ ਸੀਟ?
ਨਹੀਂ ਜੀ, ਇਹ ਤਾਂ ਕੱਢਣੀ ਕੱਢਣੀ ਆ।
ਆਪਣਾ ਮੀਤ ਹੇਰ ਤਾਂ ਆਮ ਆਦਮੀ ਪਾਰਟੀ ਵੱਲੋਂ।
ਹਾਂ ਹਾਂ, ਉਹਦਾ ਕੱਢੂ ਕੱਢੂ।
ਅੱਛਾ, ਟੱਕਰ ਹੈ ਕਿਸੇ ਨਾਲ ਉਹਦੀ?
ਨਾ।
ਕੰਮਾਂ ਕੰਮਾਂ ਤੋਂ ਖੁਸ਼ ਹੋ ਤੁਸੀਂ ਆਪ ਦੇ?
ਇਹ ਤਾਂ ਪਹਿਲੇ ਨੰਬਰ ਤੇ ਜਾਊ। ਬਾਗੋ ਬਾਗਾਂ ਜਮੀ।
ਅੱਛਾ।
ਹਾਂ।
ਕਿਹੜੇ ਕਿਹੜੇ ਕੰਮਾਂ ਤੋਂ ਤੁਸੀਂ ਬਾਗੋ ਬਾਗ ਹੋ?
ਲਾਈਟ ਤੋਂ, ਪੱਕੇ ਖਾਲਾਂ ਤੋਂ, ਫਸਲਾਂ ਵੇਚਣ ਕਰਨ ਵੇਲੇ ਸਾਨੂੰ ਕੋਈ ਤੰਗੀ ਤਕਲੀਫ ਨਹੀਂ ਆਉਂਦੀ।
ਅੱਛਾ।
ਹਾਂ, ਹੁਣ ਆਹ ਪੁਲਿਸ ਨਾਕੇ ਲਾਈ ਰੱਖਦੀ ਯਾਰ ਫਿਰ ਇੱਥੇ ਕੋਈ ਸਾਨੂੰ ਆ ਕੇ ਬੁਲਾਉਂਦਾ ਨਹੀਂ। ਹੁਣ ਸਕੂਟਰ ਖੇਤ ਨੂੰ ਨਹੀਂ ਲੈ ਕੇ ਜਾਣ ਦਿੰਦੇ।
ਵਿਰੋਧੀ ਤਾਂ ਕਹਿੰਦੇ ਬਹੁਤ ਦੁਖੀ ਕਰਤਾ ਕਿਸਾਨਾਂ ਨੂੰ ਆਪ ਸਰਕਾਰ ਨੇ।
ਕੋਈ ਦੁਖੀ ਕੌਣ ਕਹਿੰਦਾ, ਕੌਣ ਕਹਿੰਦਾ ਸਾਨੂੰ?
ਹੋਰ ਨਹੀਂ ਕੁਛ ਕਰਿਆ ਜੀ, ਥੋੜਾ ਜਿਹਾ ਬੀਆਂ ਤੋਂ ਰੋਕਤਾ ਵੀ ਆਹ ਬੀ ਲਾਓ ਥੋੜਾ ਜਿਹਾ, ਬਸ ਇੰਨਾ ਕੁ ਫਰਕ ਤਾਂ ਪਾਇਆ।
ਅੱਛਾ।
ਅਸੀਂ ਊਸ਼ਾ ਜੀਰੀ ਲਾ ਕੇ ਖੁਸ਼ ਹਾਂ।
ਵੀ ਇਹ ਇਕੱਠੇ ਦੀ ਇਕੱਠੇ ਹਾਂ, ਵੀ ਉਹਦਾ ਆ ਜੇ ਆ ਜੇ, ਨਾ ਆਵੇ ਨਾ ਹੀ ਆਵੇ ਉਹ ਤਾਂ।
ਬੰਦ ਕਰਾਤੀ। ਕੀ ਲੱਗਦਾ ਪਿੰਡ ਦੇ ਵਿੱਚ ਮਾਹੌਲ ਕਿਹਦੇ ਪੱਖ ਦਾ?
ਮੋਦ ਤਾਂ ਆਪਣੇ ਮੀਤ ਹੇਰ ਦੇ ਪੱਖ ਦਾ।
ਕੋਈ ਕੰਮ ਕੁੰਮ ਕਰਵਾਇਆ?
ਕੰਮ ਕਰਦੇ ਸਾਡੇ, ਹੁਣ ਬਿਜਲੀ ਸਾਨੂੰ ਆਮ ਹੋ ਗਈ, ਨਹਿਰਾਂ ਦੇ ਖਾਲ ਸਾਡੇ ਬਣੀ ਜਾਂਦੇ ਨੇ, ਫਸਲਾਂ ਸਾਡੀਆਂ ਸਹੀ ਵਿਕ ਗਈਆਂ ਹੈ। ਕਿਹੜੇ ਕਿਹੜੇ ਨਾਕੇ ਲੱਗਦੇ ਤੇ ਸਾਡੇ ਰੋਡਾਂ ਤੇ, ਉਹ ਨਹੀਂ ਕੋਈ ਲੱਗਦਾ। ਸਾਨੂੰ ਆਰਾਮਦਾਰੀ ਆਮ ਆਦਮੀ ਆਮ ਲੋਕਾਂ ਨੂੰ ਤਾਂ।
ਕੀ ਲੱਗਦਾ ਪਿੰਡ ਦੇ ਵਿੱਚ ਵੋਟ ਕਿਹਨੂੰ ਵਧੂਗੀ?
ਦੇਖੋ ਜੀ, ਕੀ ਕਹਿ ਸਕਦੇ ਹਾਂ, ਦੋ ਤਿੰਨ ਬੰਦਿਆਂ ਦੀ ਉਹ ਹੈ, ਮਾਨ ਸਾਹਿਬ ਦੀ ਵੀ ਹੈਗੀ ਹੈ, ਖੈਰਾ ਸਾਹਿਬ ਦੀ ਵੀ ਹੈ ਤੇ ਮੀਤ ਸਾਹਿਬ ਦੀ ਵੀ ਹੈ।
ਆਸ ਕੀ ਤੋਂ ਆ? ਕੰਮ ਕੌਣ ਕਰਵਾ ਸਕਦਾ ਹੈ, ਕੌਣ ਮੁੱਦੇ ਹੱਲ ਕਰਵਾ ਸਕਦਾ ਹੈ, ਕਿਹੜੀ ਪਾਰਟੀ ਹੈ ਤੁਹਾਨੂੰ ਜਿਹੜੀ ਚੰਗੀ ਲੱਗ ਰਹੀ ਹੈ?
ਪਾਰਟੀਆਂ ਤਾਂ ਵੀ ਜਿਹੜੀਆਂ ਕੰਮ ਕਰਾਈ ਜਾਣ ਸਾਰੀਆਂ ਹੀ ਚੰਗੀਆਂ ਨੇਗੀਆਂ।
ਆਸ ਕੀ ਤੋਂ ਆ ਕੰਮ?
ਪਹਿਲਾਂ ਪਰਮਿੰਦਰ ਸਿੰਘ ਨੇ ਵੀ ਬਹੁਤ ਵਧੀਆ ਕੰਮ ਕਰੇ ਨੇ ਪਿੰਡ 'ਚ, ਕੋਈ ਉਹ ਨਹੀਂ ਕਰਿਆ। ਤੇ ਇੱਕ ਜ਼ਰੂਰ ਹੈ ਵੀ ਗੰਦੇ ਪਾਣੀ ਦਾ ਪ੍ਰਬੰਧ ਉਹ ਪੂਰਾ ਉਹ ਨਹੀਂ ਹੋਇਆ, ਪ੍ਰੋਪਰ ਨਹੀਂ ਹੋਇਆ, ਬਾਕੀ ਉਹ ਵਧੀਆ ਕਰਿਆ ਉਹਨੇ।
ਹੁਣ ਪਰਮਿੰਦਰ ਢੀਂਡਸਾ ਨੂੰ ਟਿਕਟ ਨਹੀਂ ਮਿਲੀ, ਹੁਣ ਉਹਨਾਂ ਦਾ ਕਾਡਰ, ਉਹਨਾਂ ਦਾ ਵਰਕਰ ਕਿੱਧਰ ਜਾ ਸਕਦਾ ਹੈ?
ਉਹ ਤਾਂ ਜੀ ਉਹੀ ਜਾਣ ਸਕਦੇ ਨੇ ਕਿ ਹੁਣ ਆਪਾਂ ਕੀ ਕਹਿ ਸਕਦੇ ਆਂਗੇ, ਮਤਲਬ ਪਾਰਟੀ 'ਚ ਉਹਨਾਂ ਨਾਲ ਧੋਖੇਬਾਜ਼ੀ ਵਾਲੀ ਗੱਲ ਹੀ ਹੋਈ ਹੈ।
ਅੱਛਾ।
ਹਾਂ।
ਜੇ ਮਿਲ ਜਾਂਦੀ ਟਿਕਟ ਤਾਂ ਪਿੰਡ ਦੇ ਵਿੱਚ ਕਿਹਦਾ ਮਾਹੌਲ ਵਧੀਆ ਹੋਣਾ ਸੀ ਉਹਨਾਂ ਦੇ ਪੱਖ ਦਾ?
ਬਹੁਤ ਵਧੀਆ ਹੋਣਾ ਸੀ।
ਫਿਰ ਢੀਂਡਸਾ ਦੀ ਟੱਕਰ ਕਿਹਦੇ ਨਾਲ ਹੋਣੀ ਸੀ ਪਿੰਡ 'ਚ?
ਢੀਂਡਸੇ ਪਰਮਿੰਦਰ ਦੀ ਟੱਕਰ ਦਾ ਕੋਈ ਬੰਦਾ ਹੀ ਨਹੀਂ ਹੈਗਾ। ਹਾਂ, ਪਰਮਿੰਦਰ ਬਹੁਤ ਗੁੱਡ ਬੰਦਾ ਹੈਗਾ, ਹਾਂਜੀ, ਬਹੁਤ ਅੱਛਾ ਬੰਦਾ ਹੈ।
ਆਮ ਆਦਮੀ ਪਾਰਟੀ ਦਾ ਹੈ ਕੁਛ ਇੱਥੇ?
ਹਾਂ, ਬਹੁਤ ਹੈ ਵਧੀਆ।
ਅੱਛਾ, ਤੇ ਟੱਕਰ ਕਿਹਦੀ ਮੰਨਦੇ ਹੋ ਆਮ ਆਦਮੀ ਪਾਰਟੀ ਦੇ ਇੱਥੇ?
ਤੁਹਾਨੂੰ ਦੱਸਿਆ ਵੀ ਆ ਖਹਿਰਾ ਸਾਹਿਬ ਦੀ ਤੇ ਇਸ ਦੀ ਹੈ ਜੀ, ਮਾਨ ਸਾਹਿਬ ਦੀ।
ਠੀਕ ਹੈ। ਵੋਟ ਕਿੰਨੀ ਹੈ ਪਿੰਡ 'ਚ ਜੀ?
ਵੋਟ 4500 ਵੋਟ ਹੈਗੀ।
4500। ਕਿੰਨੀ ਕੁ ਪੋਲ ਹੋ ਜਾਂਦੀ ਹੈ?
ਬਹੁਤ 4000 3800 ਔਰ ਹੋ ਜਾਂਦੀ ਹੈਗੀ।
ਆਪ ਨੂੰ ਕਿੰਨੀ ਕੁ ਆਸ ਹੈ, ਕਿੰਨੀ ਕੁ ਪੈ ਜਾਊਗੀ?
ਆਪ ਨੂੰ ਦੇਖੋ ਜੀ, ਇਹ ਤਾਂ ਹੁਣ ਲੋਕਾਂ ਦੇ ਮਨ ਦੀ ਨਹੀਂ ਦੱਸ ਸਕਦੇ ਹਾਂਗੇ ਵੀ ਪੂਰੀ ਪੂਰੀ ਕਿੰਨੀ ਹੈਗੀ।
ਕੀ ਨਾਮ ਹੈ ਜੀ?
ਹਾਂਜੀ, ਮੈਂ ਪਰਮਜੀਤ ਸਿੰਘ ਢੀਂਡਸਾ।
ਕੀ ਮਾਹੌਲ ਹੈ ਪਿੰਡ ਦੇ ਵਿੱਚ?
ਮੈਂ ਪਿੰਡ ਦੇ ਮਾਹੌਲ ਦੀ ਨਹੀਂ ਗੱਲ ਕਰਦਾ, ਮੈਂ ਤਾਂ ਨਾ ਸੈਂਟਰ ਦੇ ਮਾਹੌਲ ਦੇ ਵੀ ਸਾਰਿਆਂ ਦੀ ਗੱਲ ਕਰੂੰਗਾ।
ਚਲੋ ਜਿਵੇਂ ਮਰਜ਼ੀ ਕਰ ਲਓ ਹੁਣ।
ਮੈਂ ਇਹ ਗੱਲ ਕਹਿ ਰਿਹਾ ਵੀ ਮਤਲਬ ਕਿ ਕੀ ਹੋ ਗਿਆ ਸਰਕਾਰਾਂ ਨੂੰ, ਸਰਕਾਰਾਂ ਕਿੱਥੇ ਤੱਕ ਚਲੀਆਂ ਗਈਆਂ। ਕੋਈ ਟਾਈਮ ਸੀਗਾ ਸਾਡੇ ਬਹੁਤ ਸਤਿਕਾਰਯੋਗ ਸ੍ਰੀ ਲਾਲ ਬਹਾਦਰ ਸ਼ਾਸਤਰੀ ਜੀ ਸਾਡੇ ਪ੍ਰਧਾਨ ਮੰਤਰੀ ਹੋਇਆ ਕਰਦੇ ਸੀਗੇ। ਸਮਾਂ ਬਹੁਤ ਨਾਜ਼ੁਕ ਸੀਗਾ ਉਸ ਟਾਈਮ ਤੇ, ਮਤਲਬ ਕਿ ਜੇ ਕਹੀਏ ਤਾਂ ਖਣਿਜ ਪਦਾਰਥ ਜਿਹੜੇ ਨੇ ਖਾਣ ਪੀਣ ਵਾਲੇ, ਉਹ ਵੀ ਪੂਰੇ ਨਹੀਂ ਪੜਦੇ ਸੀਗੇ। ਤਾਂ ਉਹਨਾਂ ਸਮਾਂ ਦੇ ਵਿੱਚ ਉਹਨਾਂ ਨੇ ਇੱਕ ਨਾਅਰਾ ਦਿੱਤਾ ਸੀਗਾ। ਸਾਡੇ ਨੌਜਵਾਨ ਸੀਗੇ ਜਿਹੜੇ ਬਾਰਡਰਾਂ ਦੇ ਉੱਤੇ ਮਤਲਬ ਕਿ ਨੌਕਰੀ ਕਰਦੇ ਸੀ, ਬਾਰਡਰਾਂ ਦੇ ਉੱਤੇ ਸੇਵਾ ਕਰਦੇ ਸੀਗੇ। ਉਹ ਬਾਰਡਰਾਂ ਦੇ ਉੱਤੇ ਨੌਜਵਾਨ ਸੀਗੇ ਜਿਹੜੇ, ਉਹਨਾਂ ਦੀ ਵਜ੍ਹਾ ਦੇ ਨਾਲ ਸਾਡਾ ਦੇਸ਼ ਭਾਰਤ ਸਾਰਾ ਬਿਲਕੁਲ ਆਰਾਮ ਨਾਲ ਸੌਂਦਾ ਸੀਗਾ, ਆਰਾਮ ਨਾਲ ਕੰਮ ਕਰਦਾ ਸੀਗਾ ਤੇ ਆਰਾਮ ਨਾਲ ਹੀ ਮਤਲਬ ਹੈ ਕਿ ਸਾਰਾ ਕਾਰੋਬਾਰ ਚੱਲਦਾ ਸੀਗਾ। ਉੱਥੇ ਉਹਨਾਂ ਨੇ ਸ੍ਰੀ ਲਾਲ ਬਹਾਦਰ ਸ਼ਾਸਤਰੀ ਜੀ ਨੇ ਮਤਲਬ ਕਿ ਨਾਅਰਾ ਦਿੱਤਾ, ਜੈ ਜਵਾਨ। ਜਦੋਂ ਥੁੜ ਸੀ, ਅੰਨ ਦੀ ਥੁੜ ਸੀ, ਬਹੁਤ ਵੱਡਾ, ਮਤਲਬ ਕਿ ਬਹੁਤ ਵੱਡਾ ਸੀ। ਇੱਥੇ ਤੱਕ ਵੀ ਕਿਹਾ ਸੀ ਕਿ ਕਿਸਾਨਾਂ ਨੂੰ, ਤੁਸੀਂ ਕਿਸਾਨ ਨੂੰ ਮਤਲਬ ਕਿ ਅੰਨ ਨੂੰ ਉਗਾਓ, ਉਦੋਂ ਜ਼ਮੀਨਾਂ ਬੰਜਰ ਪਈਆਂ ਤੇ ਉਗਾਓ ਤੁਸੀਂ, ਮਤਲਬ ਕਿ ਅਸੀਂ ਤੁਹਾਡੇ ਮਤਲਬ ਕਿ ਫਸਲਾਂ ਦਾ ਮੁੱਲ ਪਾਵਾਂਗੇ, ਸਾਰਾ ਕੁਝ ਕਰਾਂਗੇ। ਇੱਕ ਟਾਈਮ ਦੀ ਰੋਟੀ ਖਾ ਲਓ, ਚਾਹੇ ਮਤਲਬ ਕਿ ਤੁਸੀਂ ਸਟੋਰ ਕਰੋ, ਤਾਂ ਉਹ ਸਟੋਰ ਕਰੋ, ਤਾਂ ਸਟੋਰ ਕਰਕੇ ਉਹਨਾਂ ਨੇ ਮਤਲਬ ਕਿ ਉਸ ਟਾਈਮ ਤੇ ਨਾਰਾ ਦਿੱਤਾ, ਜੈ ਜਵਾਨ ਜੈ ਕਿਸਾਨ, ਜੈ ਕਿਸਾਨ ਦਾ ਨਾਰਾ ਦਿੱਤਾ।
ਹੂੰ। ਜੈ ਕਿਸਾਨ, ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦਿੱਤਾ।
ਕਿਸਾਨਾਂ ਨੇ ਉਦੋਂ ਤੋਂ ਲੈ ਕੇ 0 ਤੋਂ ਉੱਠ ਕੇ 100 ਤੱਕ ਪਹੁੰਚ ਗਏ।
ਹੂੰ ਹੂੰ
ਬੜੀਆਂ ਮਤਲਬ ਕਿ ਕਮਾਈਆਂ ਕੀਤੀਆਂ, ਜਿਹੜੀਆਂ ਕਿ ਮਤਲਬ ਕਿ ਸਟੋਰ ਤੱਕ ਹੀ ਗੋਦਾਮ ਵੀ ਨਹੀਂ ਮਿਲੇ, ਇੰਨੇ ਗੋਦਾਮ ਅੰਨ ਦੇ ਭਰ ਦਿੱਤੇ।
ਹੂੰ ਹੂੰ।
ਤੇ ਅੱਜ ਕੱਲ੍ਹ ਕੰਪੈਰੀਜ਼ਨ ਕਰੀਏ, ਕਿੱਥੇ ਕੋਈ MSP, ਕਿੱਥੇ ਕੀ, ਅੱਜ ਉਹ ਕਿਸਾਨ ਦਾ ਕੀ ਹਾਲ ਹੈ?
ਅੱਜ ਤਾਂ ਸਮਾਂ ਦੇ ਰਹੇ ਨੇ, 2 ਤਰੀਕ ਤੋਂ ਬਾਅਦ ਕਹਿੰਦੇ ਦੇਖਾਂਗੇ।
ਕੀ ਦੇਖਣੇ ਕਿਸਾਨ ਦਾ ਹਾਲ ਕੀ ਹੈ?
ਹਾਂ, ਉਹੀ ਕਹਿ ਰਹੇ ਹਾਂ ਕਿ MSP ਦੀ ਗੱਲ ਕਰਨੀ ਵੀ ਉਹਨਾਂ ਲਈ ਤਾਂ ਦੁੱਖ ਹੋ ਰਿਹਾ ਵੀ ਇਹ ਗੱਲ ਕਿਉਂ ਕਰ ਰਹੇ ਨੇ MSP।
ਕਿਉਂ ਬੈਠੇ ਨੇ ਲੋਕ ਬਾਰਡਰਾਂ ਤੇ? ਮੇਰੇ ਪੰਜਾਬ ਦੇ ਨਹੀਂ, ਪੂਰੇ ਆਲ ਇੰਡੀਆ ਦੇ।
ਆਲ ਇੰਡੀਆ ਦੇ, ਹਾਂ
ਆਰਮੀ ਦੇ ਵਿੱਚ ਕੀ ਕਰਤਾ?
ਠੀਕ ਹੈ।
ਆਰਮੀ ਦਾ ਇੱਕ ਆਦਮੀ ਸੀਗਾ, ਮੈਂ ਖੁਦ ਪੈਨਸ਼ਨਰ ਹਾਂ, ਮੈਂ ਪੈਨਸ਼ਨ ਲਈ ਆਰਮੀ ਦੇ ਵਿੱਚੋਂ, ਅਸੀਂ ਬਾਰਡਰਾਂ ਦੇ ਉੱਤੇ ਨੌਕਰੀਆਂ ਕੀਤੀਆਂ।
ਹਾਂ। ਹੂੰ
ਪੈਨਸ਼ਨ ਲੈ ਕੇ ਪਹਿਲਾਂ ਮੈਂ ਜਦੋਂ ਭਰਤੀ ਹੋਇਆ, ਮੈਂ ਆਪਣਾ ਮਾਂ-ਬਾਪ ਸਵਾਰਿਆ, ਫਿਰ ਮੈਂ ਆਪਾ ਸਵਾਰਿਆ, ਫਿਰ ਮੈਂ ਆਪਾ ਸਵਾਰ ਕੇ ਮੇਰੇ ਬੱਚੇ ਹੋਏ, ਮੈਂ ਬੱਚੇ ਆਪਣੇ ਐਡਜਸਟ ਕਰਤੇ। ਹੁਣ ਮੇਰਾ ਇਹ ਪੋਤਾ ਹੈ,
ਹੂੰ
ਹੁਣ ਇਹ ਮੇਰਾ ਪੋਤਾ ਹੈਗਾ, ਮੈਂ ਪੋਤੇ ਨੂੰ ਵੀ ਆਪਣੀ ਪੈਨਸ਼ਨ ਚੋਂ ਕੁਛ ਦੇ ਜੂੰਗਾ।
ਹੂੰ।
ਪਰ ਜਿਹੜਾ ਇਹਨਾਂ ਨੇ ਤੋੜ ਮੋੜ ਕਰਕੇ ਅਗਨੀਵੀਰ ਬਣਾਤੇ, ਅਗਨੀਵੀਰ 4 ਸਾਲ ਦੀ ਤਾਂ ਟ੍ਰੇਨਿੰਗ ਹੈ ਉਹਨਾਂ, 4 ਸਾਲ ਉਹਨਾਂ ਦੀ ਮਤਲਬ ਕਿ ਸਰਵਿਸ ਜੋਬ ਕਰਾਤੀ, 4 ਸਾਲ ਦੀ ਸਾਡੀ ਟ੍ਰੇਡ ਦੀ ਟ੍ਰੇਨਿੰਗ ਹੈ।
ਜੋਬ। ਹੂੰ।
ਉਹਨੂੰ ਕੀ ਪਤਾ ਲੱਗਿਆ? ਉਹਨੂੰ ਟ੍ਰੇਨਿੰਗ ਮਾਰ ਕੇ ਸਿਰਫ ਓਨਲੀ ਫਸਟ ਟ੍ਰੇਨਿੰਗ ਦੇ ਕੇ, ਹਥਿਆਰ ਦੀ ਟ੍ਰੇਨਿੰਗ ਦੇ ਕੇ ਆਉਂਦੇ ਨੂੰ 11 ਲੱਖ ਰੁਪਈਆ ਦੇ ਦੇਣਾ। ਕੀ ਕਰ ਲੂਗਾ 11 ਲੱਖ? 11 ਲੱਖ ਕੀ ਵੈਲਿਊ ਹੈਗੀ? ਆਰਮੀ ਤੋੜਤੀ, ਕਿਸਾਨ ਤੋੜਤਾ, ਲੱਕ ਟੁੱਟ ਗਿਆ ਇੰਡੀਆ ਦਾ, ਕਿਸਾਨ ਮਜ਼ਦੂਰ ਸਭ ਮਤਲਬ ਕਿ ਮਲੀਆ ਮੇਟ ਹੋ ਗਿਆ। ਦੱਸੋ ਕੀ ਹੈ? ਕਿਹਨੂੰ ਹੁਣ ਵੋਟ ਰਹਿ ਗਈ ਵੋਟ।
ਕਾਂਗਰਸ ਕਹਿ ਰਹੀ ਹੈ ਅਸੀਂ ਅਗਨੀਵੀਰ ਖਤਮ ਕਰਾਂਗੇ, MSP ਦੇਵਾਂਗੇ। ਆਸ ਹੈਗੀ ਹੈ ਤੁਹਾਨੂੰ ਜਾਂ ਵਾਅਦੇ ਲੱਗਦੇ ਨੇ ਇਕੱਲੇ?
ਇਹ ਜਿਹੜੇ ਕੰਮ ਕੀਤੇ ਹੋਏ ਨੇ ਕਾਂਗਰਸ ਦੇ ਟਾਈਮ ਦੇ ਕੀਤੇ ਹੋਏ ਨੇਗੇ, ਕਾਂਗਰਸ ਦੇ ਟਾਈਮ ਦੇ ਕੀਤੇ ਹੋਏ ਨੇ, ਉਹਨਾਂ ਨੇ ਕਰ ਗਏ ਤੇ ਇਹਨਾਂ ਨੇ ਲਾਗੂ ਕਰਤੇ।
ਹੂੰ ਹੂੰ
ਇਹ ਸਰਕਾਰਾਂ ਸਾਰੀਆਂ ਇਸ ਤਰ੍ਹਾਂ ਨੇ, ਆਪਣੀਆਂ ਰੋਟੀਆਂ ਸੇਕਦੀਆਂ ਨੇ, ਆਪਣੀਆਂ ਰੋਟੀਆਂ ਸੇਕ ਕੇ। ਮੈਂ ਤਾਂ ਹੁਣ ਇੱਥੇ ਇਹ ਕਹੂੰਗਾ, ਤੁਹਾਨੂੰ ਕੋਈ ਇਮਾਨਦਾਰ, ਕੋਈ ਵੀ ਇਮਾਨਦਾਰ ਬੰਦਾ ਦਿੰਦਾ, ਮੈਂ ਨਹੀਂ ਕਹਿੰਦਾ ਕੋਈ ਐਕਸ ਸਰਵਿਸਮੈਨ ਦਿੰਦਾ, ਤੁਸੀਂ ਉਹਨਾਂ ਨੂੰ ਵੋਟਾਂ ਪਾ ਦਿਓ।
ਹੂੰ ਹੂੰ
ਹੋਰ ਕੋਈ ਇਮਾਨਦਾਰ ਦਿੰਦਾ, ਉਹਨੂੰ ਵੋਟਾਂ ਪਾ ਦਿਓ, ਪਰ ਲੇਕਿਨ ਦੇ ਕੇ ਵੋਟਾਂ ਪਾਓ। ਮੈਂ ਇਹ ਗੱਲ ਕਹਿਣਾ ਵੀ ਜਿਹੜਾ ਬੰਦਾ ਇਮਾਨਦਾਰ ਹੈ, ਜਿਹਨੇ ਕੁਛ ਕੀਤਾ, ਜਾਂ ਤੁਹਾਨੂੰ ਸੈਟਿਸਫੈਕਸ਼ਨ ਹੈ ਵੀ ਆਹ ਬੰਦੇ ਨੇ ਸਾਡਾ ਕੰਮ ਕੀਤਾ, ਉਹਨੂੰ ਵੋਟਾਂ ਦੇ ਦਿਓ।
ਹੂੰ।
ਵੈਲ ਐਂਡ ਗੁੱਡ, ਠੀਕ ਹੈ।
Okay, thank
ਆਪਣੇ ਇੰਡੀਆ ਦਾ, ਆਪਣਾ ਪੰਜਾਬ ਦਾ ਭਲਾਈ ਦੇ ਕਰਨਾ ਹੈ, ਪੰਜਾਬ ਦੀ ਭਲਾਈ ਕਰਨੀ ਹੈ, ਸਭ ਆਪਣੇ ਇੰਡੀਆ ਦੀ ਭਲਾਈ ਕਰਨੀ ਹੈ।
ਹੂੰ।
ਜੇ ਪੰਜਾਬ ਦੀ ਭਲਾਈ ਹੋਊ ਤਾਂ ਇੰਡੀਆ ਤੱਕ ਪਹੁੰਚੂਗੀ।
ਲੱਗਦਾ ਹੈ ਸਰਕਾਰ ਤੋਂ ਲੋਕ ਖੁਸ਼ ਨੇ ਜਾਂ ਨਹੀਂ?
ਖੁਸ਼ ਕਿੱਥੇ ਨੇ, ਅਸੀਂ ਤਾਂ ਤੰਗ ਕਰੇ ਪਿਆਂਗੇ ਭਾਈ।
ਤੰਗ ਕਾਹਤੋਂ ਕਰਕੇ? ਕੰਮ ਕੁਮ ਹੋਏ ਨਹੀਂ? ਸਰਕਾਰ ਕਹਿ ਰਹੀ ਹੈ ਬਸ।
ਸਾਡਾ ਤਾਂ ਕੁਛ ਵੀ ਨਹੀਂ ਕਰਿਆ, ਨਾ ਸਾਡਾ ਕੋਈ ਸਰਪੰਚ ਕਰੇ, ਨਾ ਕੋਈ ਸਰਕਾਰ ਕਰੇ, ਕੁਛ ਨਹੀਂ।
ਤੁਹਾਡੇ ਕੰਮ ਕਿਹੜੇ ਨੇ? ਕੰਮ ਕਿਹੜੇ ਨੇ?
ਕੰਮ ਕਰਨ ਜੇ ਕਿਸੇ ਬੱਚੇ ਨੂੰ ਨੌਕਰੀ ਮਿਲਦੀ ਆ ਤਾਂ ਉਹ ਵੀ ਅੱਧ ਵਿਚਾਲੇ ਕਰ ਦਿੰਦੇ ਨੇ, ਉਹ ਵੀ ਲਮਕਦੇ ਫਿਰੀ ਜਾਂਦੇ ਨੇ। ਹੁਣ ਪਹਿਲਾਂ ਮੇਰਾ ਮੁੰਡਾ ਲਾਲਾ ਪ੍ਰੋਫੈਸਰ ਬਣ ਗਿਆ ਤੀ, ਬਸ ਇੱਕ ਕਾਰਡ ਉਹ ਹੀ ਨਹੀਂ ਮਿਲਿਆ ਤੀਗਾ, ਜਵੈਨ ਕਾਰਡ ਵੀ ਮਿਲ ਗਿਆ ਤੀ ਨਾ, ਐ ਨਹੀਂ ਦੱਸਿਆ ਤੀ ਵੀ ਕਿੱਥੇ ਉਹ ਕਰਨੀ ਆ ਜਵੈਣ। ਪਿੱਛੇ ਜੇ ਹੋਏ ਸੀ ਯੂਨੀਵਰਸਿਟੀ, ਉਹ ਵੀ ਐਂ ਵਿਚਾਲੇ ਰਹਿ ਗਏ। ਸਾਡੇ ਬੱਚੇ ਤਾਂ ਉਵੇਂ ਫਿਰਦੇ ਨੇ। ਹਾਂ, ਜਿਹੜੀ ਕਣਕ ਦਿੰਦੇ ਸੀ ਉਹ ਤੋਂ ਵੀ ਗਏ। ਸਾਨੂੰ ਕਣਕ ਦੀ ਵੀ ਨੀ ਲੋੜ, ਸਾਡੇ ਬੱਚਿਆਂ ਨੂੰ ਨੌਕਰੀਆਂ ਤੇ ਲਾਉਣ। ਵੋਟਾਂ ਮੰਗਣ ਤਾਂ ਰੋਜ਼ ਆ ਜਾਂਦੇ ਨੇ, ਕਦੇ ਕੋਈ ਆ ਜਾਂਦਾ, ਹੁਣ ਕਦੇ ਕਹਿ ਦਿੰਦੇ ਨੇ ਸਿਮਰਮਾਨ ਆ ਗਿਆ, ਕਦੇ ਕੋਈ ਆ ਗਿਆ, ਕਦੇ ਝਾੜੂ ਵਾਲਾ ਆ ਗਿਆ। ਅਸੀਂ ਤਾਂ ਸਾਰਿਆਂ ਤੋਂ ਤੰਗ ਆ ਭਾਈ।
ਸਰਕਾਰ ਤੋਂ ਖੁਸ਼ ਹੋ ਜਾਂ ਨਾਰਾਜ਼ ਹੋ?
ਅਸੀਂ ਤਾਂ ਨਾਰਾਜ਼ ਹੀ ਹਾਂ, ਜਾਂ ਕੁਛ ਮਿਲਦਾ ਹੀ ਨਹੀਂ ਸਾਨੂੰ।
ਅੱਛਾ, ਕੀ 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 ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ?
ਮੰਗ ਤਾਂ ਜੀ ਬੱਚਿਆਂ ਨੂੰ ਕੋਈ ਕੰਮ ਮਿਲਣਾ ਚਾਹੀਦਾ, ਸਾਨੂੰ ਕਣਕ ਮਿਲਣੀ ਚਾਹੀਦੀ ਜੀ।
ਸਰਕਾਰ ਤਾਂ ਕਹਿ ਰਹੀ ਅਸੀਂ ਕਣਕ ਘਰ ਘਰ ਤੱਕ ਪਹੁੰਚਾ ਰਹੇ ਹਾਂ।
ਨਹੀਂ ਜੀ, ਸਾਨੂੰ ਨਹੀਂ ਆ ਰਹੀ ਜੀ। ਜਿਹੜੀ ਆਉਂਦੀ ਸੀ ਉਹ ਵੀ ਕੱਟਤੀ ਜੀ।
ਅੱਛਾ,
ਡੀਪੂ ਭਰੇ ਪਏ ਨੇ ਜੀ, ਕਣਕ ਦੇ ਨਹੀਂ ਰਹੇ ਹੈਗੇ।
ਨਹੀਂ ਡੀਪੂ ਕਿਉਂ ਭਰੇ ਪਏ ਨੇ, ਕਣਕ ਕਿਉਂ ਨਹੀਂ ਦੇ ਰਹੇ?
ਕਹਿੰਦੇ ਜੀ ਆਉਂਦੀ ਨਹੀਂ ਹੈਗੀ, ਉਹ ਰਾਸ਼ਨ ਲੈ ਲਓ।
ਅੱਛਾ, ਰਾਸ਼ਨ ਕਿਉਂ ਨਹੀਂ ਲੈ ਰਹੇ ਤੁਸੀਂ?
ਕੋਟਾ ਪੂਰਾ ਹੋ ਗਿਆ, ਸਾਨੂੰ ਐਂ ਕਹਿ ਰਹੇ। ਰਾਸ਼ਨ ਲੈ ਰਹੇ ਜੀ, ਅੱਜ ਆਏ ਤੇ ਮਿਲਿਆ ਨਹੀਂ ਹੈਗਾ ਹਜੇ, ਗੱਡੀ ਖਤਮ ਹੋ ਗਈ।
ਅੱਛਾ, ਕੀ ਲੱਗਦਾ ਪਿੰਡ ਦੇ ਵਿੱਚ ਕਿਹੜੀ ਪਾਰਟੀ ਦਾ ਮਾਹੌਲ ਹੈ, ਕਿਹੜੀ ਪਾਰਟੀ ਨੂੰ ਜ਼ਿਆਦਾ ਵੋਟਾਂ ਮਿਲ ਸਕਦੀਆਂ ਨੇ?
ਸਾਡੇ ਤਾਂ ਜੀ ਭਗਵੰਤ ਮਾਨ ਹੀ ਹੈ।
ਅੱਛਾ,
ਇੱਕ ਦਿੰਦਾ ਹੈਗਾ ਸਭ ਕੁਛ, ਦੇਈ ਜਾਂਦਾ ਗਰੀਬਾਂ ਨੂੰ, ਕਿਹੋ ਜਿਹਾ ਹੈਗਾ ਜੱਟ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਭਗਵੰਤ ਮਾਨ ਦਾ?
ਮੁਕਾਬਲਾ ਤਾਂ ਇਹਨਾਂ ਇਹੀ ਇਹਨਾਂ ਦੀ ਦੋਆਂ ਦੀ, ਕਾਂਗਰਸ ਤੇ ਇਹਨਾਂ ਦਾ।
ਅੱਛਾ, ਸਿਮਰਨਜੀਤ ਸਿੰਘ ਮਾਨ ਵੀ ਹੈਗੇ, ਉਹਨਾਂ ਦਾ ਹੈ ਕੁਛ?
ਹਾਂ, ਉਹਨਾਂ ਨਾਲ ਸਾਨੂੰ ਨਹੀਂ ਪਤਾ, ਅਸੀਂ ਅਨਪੜ੍ਹ ਹੈਗੇ।
ਤੁਸੀਂ ਖੁਸ਼ ਹੋ ਉਹ ਤੋਂ ਭਗਵੰਤ ਮਾਨ ਦੇ ਕੰਮਾਂ ਤੋਂ?
ਹਾਂ ਹਾਂ, ਅਸੀਂ ਖੁਸ਼ ਹਾਂ।
ਅੱਛਾ, ਠੀਕ ਹੈ। ਕੀ ਨਾਮ ਆ ਬਾਬਾ ਜੀ?
ਰਣਧੀਰ ਸਿੰਘ ਆ ਜੀ ਮੇਰਾ ਨਾਮ।
ਕੀ ਲੱਗਦਾ ਪਿੰਡ ਦੇ ਵਿੱਚ ਕਿ ਕਿਹੜੀ ਪਾਰਟੀ ਦਾ ਜ਼ਿਆਦਾ ਮਾਹੌਲ ਹੈ?
ਜ਼ਿਆਦਾ ਮਾਹੌਲ ਤਾਂ ਇਹਨਾਂ ਦੀ ਹੈ ਜੀ, ਆਪਣੇ ਕਾਂਗਰਸ ਤੇ ਆਪਣੇ ਆਪ ਆਮ ਪਾਰਟੀ ਦਾ।
ਅੱਛਾ, ਪਹਿਲਾ ਨੰਬਰ ਕਿਹਦਾ ਮੰਨਦੇ ਹੋ?
ਪਹਿਲਾ ਨੰਬਰ ਦਾ ਜੀ ਦੇਖੋ, ਅਸੀਂ ਤਾਂ ਇਹੀ ਕਹਿਣਾ ਵੀ ਜਿਵੇਂ ਦੋਵੇਂ ਪਾਰਟੀਆਂ ਦਾ ਮਿਲਾਪ, ਅਸੀਂ ਕੁਛ ਨਹੀਂ ਕਹਿ ਸਕਦੇ। ਜਿਹੜੀ ਵੋਟ ਹੈ ਜਾਂ ਆਮ ਪਾਰਟੀ ਨੂੰ ਜਾਂ ਮਤਲਬ ਆਪਣੇ ਕਾਂਗਰਸ ਨੂੰ। ਜਿਹੜੇ
ਮਾਨ ਸਰਕਾਰ ਨੇ ਕੰਮ ਕੁਛ ਕਰਵਾਇਆ?
ਵਧੀਆ ਕਰੇ ਨੇ ਕੰਮ।
ਅੱਛਾ,
ਕੰਮ ਅਸੀਂ ਕਿਵੇਂ ਕਹਿ ਸਕਦੇ ਹਾਂ ਵੀ ਨਹੀਂ ਕਰੇ ਕੰਮ? ਜਿੰਨੇ ਇਹਨਾਂ ਨੇ ਕਰਤੇ ਉਨੇ ਕੰਮ 2 ਸਾਲਾਂ 'ਚ ਕਰਤੇ, ਉਹਨਾਂ ਤੋਂ 70 ਸਾਲਾਂ 'ਚ ਨਹੀਂ ਹੋਏ।
ਅੱਛਾ, ਠੀਕ ਹੈ। ਕੀ ਨਾਮ ਆ ਜੀ?
ਗੁਰਮੇਜ ਸਿੰਘ ਜੀ।
ਕੀ ਲੱਗਦਾ ਪਿੰਡ ਦੇ ਵਿੱਚ ਵੋਟ ਕਿਹਨੂੰ ਵਧੂਗੀ?
ਬਹੁਤ ਝਾੜੂ ਵਾਲਿਆਂ ਨੂੰ ਵਧੂਗੀ ਜੀ। ਹਾਂ, ਮਾਨ ਸਾਹਿਬ ਪੂਰੇ ਫੁੱਲ ਜੀ।
ਅੱਛਾ, ਕੰਮ ਕੁਮ ਹੋਇਆ ਵਧੀਆ? ਟੱਕਰ ਕਿਹਨਾਂ ਮੰਨਦੇ ਹੋ? ਦੂਜਾ ਨੰਬਰ ਕਿਹਦਾ ਮੰਨਦੇ ਹੋ?
ਟੱਕਰ ਦਾ ਭਗਵਾਨ ਕਾਂਗਰਸ ਤੇ ਭਗਵੰਤ ਮਾਨ ਦੀ ਟੱਕਰ ਹੈ ਜੀ।
ਕੀ ਨਾਮ ਆ ਜੀ?
ਹਰਬੰਸ ਸਿੰਘ ਜੀ।
ਕੀ ਲੱਗਦਾ ਪਿੰਡ ਦੇ ਵਿੱਚ ਵੋਟ ਕਿਹਨੂੰ ਵਧੂਗੀ ਜੀ?
ਇਸੇ ਦੀ ਵਧੂ ਜੀ, ਹਾਂ, ਝਾੜੂ ਵਾਲੇ ਦੀ।
ਕਿਹਨੂੰ? ਝਾੜੂ ਵਾਲੇ ਨੂੰ। ਕੰਮਾਂ ਤੋਂ ਖੁਸ਼ ਹੋ?
ਭਗਵੰਤ ਮਾਨ ਦੀ। ਹਾਂ ਜੀ ਹਾਂ, ਕੰਮਾਂ ਤੋਂ ਖੁਸ਼।
ਕੀ ਨਾਮ ਆ ਬਾਬਾ ਜੀ?
ਜੱਗਾ ਸਿੰਘ।
ਕੀ ਲੱਗਦਾ ਇਸ ਵਾਰ ਪਿੰਡ ਕਿੱਧਰ ਜਾਊ?
ਝਾੜੂ ਵਾਲੇ ਕਹਿੰਦੇ।
ਕੀ ਲੱਗਦਾ ਪਿੰਡ ਦੇ ਵਿੱਚ ਵੋਟ ਕਿਹਨੂੰ ਵਧੂਗੀ?
ਝਾੜੂ ਨੂੰ ਜੀ।
ਕੀ ਨਾਮ ਆ ਵੀਰੇ?
ਵੀਰੇ ਜਰਨੈਲ ਸਿੰਘ।
ਕੀ ਲੱਗਦਾ ਪਿੰਡ ਦੇ ਵਿੱਚ ਨੌਜਵਾਨ ਇਸ ਵਾਰ ਕਿੱਧਰ ਜਾ ਸਕਦਾ?
ਨੌਜਵਾਨ ਵੀਰੇ ਪਤਾ ਕੀ ਹੈ ਨਾ, ਸਾਡੇ ਅਸੀਂ ਬਹੁਤ ਸਾਥ ਦਿੱਤਾ ਇਹਦਾ ਝਾੜੂ ਵਾਲਿਆਂ ਦਾ।
ਅੱਛਾ,
2011 ਤੋਂ ਸਰਕਾਰ ਵੀ ਨਹੀਂ ਬਣੀ ਤੀ ਜਦੋਂ ਅਸੀਂ ਇਹਨਾਂ ਦਾ ਕੰਮ ਕੀਤਾ ਸੀਗਾ।
ਹਾਂਜੀ।
ਪਰ ਇੱਦਾਂ ਗਾ ਵੀ ਚਲੋ ਅਸੀਂ ਜੁੜੇ ਹੋਏ ਤੇ ਵੀ ਸਾਡਾ ਕੰਮ ਨਹੀਂ ਹੋਇਆ ਖੁਦ ਸਾਡੇ, ਅਸੀਂ ਜਿਹੜੇ ਮੂਹਰੇ ਤੇ ਗਏ ਉਹਨਾਂ ਨੇ ਉਹੀ ਚੱਕ ਕੇ ਜਿਹੜੇ ਕਾਂਗਰਸ ਵਾਲੇ ਤੇ ਅਕਾਲੀ ਦੇ ਉਹਨਾਂ ਦੇ ਚੱਕ ਕੇ ਪੋਸਟਰ ਮੂਹਰੇ ਫੋਟੋਆਂ ਲਾਤੀਆਂ।
ਅੱਛਾ ਅੱਛਾ, ਇਹਦਾ ਅਸਰ ਪੈਣਾ ਇਲੈਕਸ਼ਨ ਤੇ?
ਹਾਂ, ਪੈਣੇ ਹੀ ਆ ਜੀ, ਸਾਨੂੰ ਇਹ ਪੁੱਛਿਆ ਤੱਕ ਨਹੀਂ ਗਾ ਉਹਨਾਂ ਨੇ।
ਕੀ ਲੱਗਦਾ ਇਸ ਵਾਰ ਪਿੰਡ?
ਅਮਨ ਅਰੋੜਾ ਸਾਡੇ ਪਿੰਡ ਦਾ ਇੱਥੇ ਗੇੜਾ ਤੱਕ ਨਹੀਂ ਮਾਰਿਆ ਸਾਡੇ ਮੰਦਰ 'ਚ ਉਹਨੇ।
ਅੱਛਾ
5 ਸਾਲ ਹੋ ਗਏ ਉਹਨੂੰ ਗੇੜੇ ਬਣੇ ਨੂੰ ਤੇ ਸਾਡੇ ਪਿੰਡ 'ਚ ਉਹਨੇ ਗੇੜਾ ਤੱਕ ਨਹੀਂ ਮਾਰਿਆ। ਪਰ ਅਸੀਂ ਇੱਕ ਚੀਜ਼ ਕਹਿੰਦੇ ਵੀ ਚਲੋ ਸਰਕਾਰ ਉੱਪਰੋਂ ਕੰਮ ਵਧੀਆ ਕਰ ਰਹੀ ਹੈ, ਪਰ ਕੰਮ ਵਿੱਚੋਂ ਵਿੱਚ ਉਹੀ ਹੋ ਰਹੇ ਨੇ ਜਿੱਦਾਂ ਅਕਾਲੀ ਕਰ ਰਹੇ ਤੇ ਪਹਿਲਾਂ, ਕਿਉਂਕਿ ਜਿਹੜੇ ਮੂਹਰਲੇ ਬੰਦੇ ਤੇ ਉਹਨਾਂ ਦੀ ਸੁਣੀ ਜਾ ਰਹੀ, ਜਿਵੇਂ ਉਹ ਸਿਫਾਰਸ਼ ਪਾਉਂਦੇ ਨੇ ਉਹਨਾਂ ਦੀ ਸੁਣਦੇ ਨੇ।
ਅੱਛਾ,
ਸਾਡੇ ਪਿੰਡ 'ਚ ਇੱਕ ਦੋ ਬੰਦੇ ਚੁਣ ਰੱਖੇ ਨੇ ਉਹਨਾਂ ਨੇ, ਕਿ ਜਿਵੇਂ ਉਹ ਬੰਦੇ ਕਹਿਣਗੇ ਅਸੀਂ ਉਹਨਾਂ ਦੀ ਸੁਣਾਂਗੇ ਕਹਿੰਦੇ।
ਉਹ ਕੰਮ ਠੀਕ ਕਰਵਾ ਰਹੇ ਜਿਹੜੇ ਜਾਂ ਗਲਤ ਕਰਵਾ ਰਹੇ ਹੋ?
ਨਹੀਂ, ਕਰ ਠੀਕ ਰਹੇ, ਵਧੀਆ ਕਰ ਰਹੇ ਨੇ ਕੰਮ, ਪਰ ਇਦਾਂ ਨਹੀਂ ਹੈਗਾ ਨਾ ਵੀ ਜਿਹੜੇ ਬੰਦੇ ਤੁਹਾਡੇ ਨਾਲ ਪਹਿਲਾਂ ਜੁੜੇ ਤੇ ਉਹਨਾਂ ਦੀ ਵੀ ਤਾਂ ਗੱਲ ਸੁਣੋ। ਜਿਵੇਂ ਮੰਨ ਲਾ ਆਪਣੇ ਨਾਲ ਜੁੜੇ ਹੋਏ ਤੇ ਪਹਿਲਾਂ 2011 ਤੋਂ, ਜਦੋਂ ਇਹਨਾਂ ਸਰਕਾਰ ਦਾ ਵੀ ਨਹੀਂ ਪਤਾ ਸੀ ਲੋਕਾਂ ਨੂੰ, ਉਦੋਂ ਅਸੀਂ ਬਹੁਤ ਜ਼ਿਆਦਾ ਜਿਹੜੇ ਜਿੰਨੇ ਵੀ ਨੌਜਵਾਨ ਤੇ ਸਾਰੇ ਇਹਨਾਂ ਨਾਲ ਦੇਗੇ, ਪਰ ਹੁਣ ਸਾਡੀ ਉਹ ਗੱਲ ਨਹੀਂ ਸੁਣੀ ਜਾਣ ਤਾਂ ਫਿਰ ਅਸੀਂ ਸਾਥ ਦੇਣ ਨੂੰ ਕਿੱਥੇ ਦੇਵਾਂਗੇ ਸਾਥ? ਕਿਉਂਕਿ ਅਸੀਂ ਹੋਰ ਚੁਣ ਲਾਂਗੇ, ਅਸੀਂ ਵੀ ਦੇਖਾਂਗੇ ਹੋਰ।
ਰੁੱਸਿਆ ਹੋਇਆ ਨੌਜਵਾਨ ਜਾਂ ਰੁੱਸਿਆ ਹੋਇਆ ਆਮ ਆਦਮੀ ਪਾਰਟੀ ਦਾ ਵਰਕਰ ਕਿੱਧਰ ਜਾ ਸਕਦਾ?
ਦੇਖੋ ਜੀ, ਇਹ ਤਾਂ ਕੋਈ ਆਪਾਂ ਕਿਸੇ ਨੇ ਇਕੱਠਾ ਤਾਂ, ਕਿਉਂਕਿ ਮੈਂ ਇਕੱਲਾ ਤਾਂ ਨਹੀਂ ਕਹਿ ਸਕਦਾ ਇਹ ਚੀਜ਼ ਨੂੰ। ਆਪਾਂ ਨੂੰ ਹਲੇ ਵੈਸੇ ਇੱਦਾਂ ਲੱਗਦਾ ਵੀ ਸਾਡੇ ਨਾਲ ਜਿੱਦਾਂ ਦੇ ਉਹਨਾਂ ਨੇ ਕੀਤੇ ਨੇ, ਸਾਨੂੰ ਉਹ ਚੀਜ਼ ਵਧੀਆ ਨਹੀਂ ਲੱਗੀ, ਪਰ ਸਰਕਾਰ ਵੱਲੋਂ ਕੰਮ ਬਹੁਤ ਵਧੀਆ ਹੋ ਰਹੇ ਨੇ।
ਪਿੰਡ ਵਿੱਚ ਟੱਕਰ ਕਿਹਦੀ ਕਿਹਦੀ ਮੰਨਦੇ ਹੋ ਤੁਸੀਂ, ਕਿਹੜੀਆਂ ਦੋ ਧਿਰਾਂ ਦੀ ਟੱਕਰ?
ਪਿੰਡ 'ਚ ਟੱਕਰ ਤਾਂ ਵੈਸੇ ਝਾੜੂ ਤੇ ਕਾਂਗਰਸ ਦੀ ਹੋਈ।
ਅੱਛਾ, ਸਿਮਰਜੀਤ ਸਿੰਘ ਮਾਨ ਦਾ ਹੈ ਕੁਛ?
ਹਾਂ ਇਹ ਹਾਂ, ਸਿਮਰਜੀਤ, ਸਾਡੇ ਪਿੰਡ 'ਚੋਂ ਵੈਸੇ ਜ਼ਿਆਦਾ ਵੋਟ ਸਿਮਰਨਜੀਤ ਮਾਨ ਦੀ ਹੁੰਦੀ ਹੈ।
ਅੱਛਾ, ਠੀਕ ਹੈ ਜੀ।
ਹਾਂਜੀ।
ਕੀ ਨਾਮ ਹੈ ਜੀ?
ਗੁਰਪ੍ਰੀਤ।
ਕੀ ਲੱਗਦਾ ਪਿੰਡ ਦੇ ਵਿੱਚ ਮਾਹੌਲ ਕਿਹਦੇ ਹੱਕ ਦਾ?
ਮਾਹੌਲ ਦਾ ਗੜਬੜ ਆ ਯਾਰ, ਕੋਈ ਕਿੱਧਰ ਆ ਕੋਈ ਕਿੱਧਰ ਆ, ਓਪਨ ਦਾ ਕੋਈ ਹੋਰ ਨਹੀਂ ਰਿਹਾ ਹੈਗਾ।
ਤੁਸੀਂ ਖੁਸ਼ ਹੋ ਮਾਨ ਸਰਕਾਰ ਦੇ ਕੰਮਾਂ ਤੋਂ ਜਾਂ ਨਹੀਂ?
ਯਾਰ ਮਾਨ ਸਰਕਾਰ ਦੇ ਕੰਮਾਂ ਤੋਂ ਖੁਸ਼ ਹਾਂ, ਜਿਹੜੇ ਉਹਨਾਂ ਦੇ ਮੂਹਰੇ ਰੱਖੇ ਨੇ ਬੰਦੇ ਵਧੀਆ ਨੇਗੇ।
ਅੱਛਾ,
ਜਿਹੜੇ ਪਿੰਡ ਦੇ ਵਿੱਚ ਛੱਡੇ ਹੋਏ ਨੇਗੇ, ਉਹ ਪਤਾ ਕੀ ਕਹਿੰਦੇ ਨੇਗੇ, ਕਹਿੰਦੇ ਵੀ ਸਾਨੂੰ ਜਦੋਂ ਗਾਉਂ ਹੁੰਦਾ ਸੀ ਉਹ ਤੁਹਾਡੇ ਲਈ ਆਉਣੇ, ਨਹੀਂ ਆਉਂਦੇ ਨਹੀਂ। ਸਾਡੇ ਉੱਭਲ ਦੇ ਖੁਦ ਮੈਂਬਰ ਕਹਿੰਦੇ। ਹਾਂ ਜੀ ਹਾਂ, ਖੁਦ ਉਹਨੂੰ ਪਤਾ ਅਮਨ ਅਰੋੜੇ ਨੂੰ, ਉਹ ਕਹਿੰਦਾ ਉਹਨੇ ਕਿਹੜਾ ਪੁੱਛਿਆ ਦੇ ਬਾਰੇ ਆ ਕੇ, ਸਾਡੇ ਇੱਥੇ ਵਿਹੜੇ 'ਚ ਵੜਦੇ ਨਹੀਂ ਹੈਗੇ। ਲੇਕਿਨ ਐਤਕੀ ਉਹਨਾਂ ਨੇ ਪਤਾ ਹੀ ਕਰਿਆ, ਜ਼ਿਮੀਂਦਾਰਾਂ ਦਾ ਬੰਦੇ ਤੇ ਖੜਾ ਹੋਏ ਨੇ, ਉਹਨਾਂ ਨੂੰ ਸਾਡੇ ਵਿਹੜੇ ਦੇ ਵਿੱਚ ਆਉਣ ਲਈ ਕੋਈ ਬੰਦਾ ਨਹੀਂ ਮਿਲਿਆ ਹੈਗਾ। ਉਹਨਾਂ ਨੇ ਬੰਦਾ ਭਾਲਿਆ ਚਰਨਾ ਸਰਪੰਚ, ਵੀ ਵਿਹੜੇ ਦੇ ਵਿੱਚ ਵੜੀਏ ਵੀ ਚਰਨਾ ਸਰਪੰਚ ਇਹੀ ਵੋਟ ਪਵਾ ਸਾਨੂੰ, ਹੋਰ ਵੋਟ ਨਹੀਂ ਪਾ ਸਕਦਾ।
ਅੱਛਾ,
ਅਸੀਂ ਸਾਰੇ ਆਮ ਆਦਮੀ ਪਾਰਟੀ ਦੇ ਵਰਕਰ ਹਾਂ, ਠੀਕ ਹੈ।
ਨਾਰਾਜ਼ ਹੋ ਪਾਰਟੀ ਤੋਂ?
ਨਾਰਾਜ਼ ਤਾਂ ਉਹ ਬੰਦਿਆਂ ਨਾਲ ਹੈ, ਪਾਰਟੀ ਤੋਂ ਨਾਰਾਜ਼ ਨਹੀਂ ਹੈਗੇ ਅਸੀਂ।
ਅੱਛਾ,
ਜਿਹੜੇ ਬੰਦੇ ਉਹਨਾਂ ਨੇ ਮੂਹਰੇ ਮੁੰਡਿਆਂ ਦੇ ਚੁਣ ਰੱਖੇ ਨੇ, ਉਹ ਬੰਦੇ ਗਲਤ ਪਾ ਰੱਖੇ ਨੇ। ਹੁਣ ਉਹਨਾਂ ਨੇ ਸਾਡੇ ਵਿਹੜੇ ਜਿੰਨੇ ਮਤਲਬ ਕਿ ਸਾਡੀ 2000 ਵੋਟ ਆਈ ਆ, ਠੀਕ ਹੈ, 2000 ਵੋਟ ਪੂਰੀ ਫੁੱਲ ਬੜਾ ਫੁੱਲ ਉਹਦੇ ਵਿਰੁੱਧ ਹੈ ਉਹ ਬੰਦਿਆਂ ਜਿਹੜੇ ਉਹਦੇ ਮੂਹਰੇ ਰਹੇ ਨੇ, ਲੇਕਿਨ ਉਹ ਇੱਥੇ ਵੜਦੇ ਨਹੀਂ ਹੈਗੇ।
ਮੁਕਾਬਲਾ ਕਿੰਨੇ ਮੰਨਦੇ ਤੁਸੀਂ?
ਮੁਕਾਬਲਾ ਸਾਡੇ ਯਾਰ ਤਿੰਨ ਤਰ੍ਹਾਂ ਚਾਰ ਤਰ੍ਹਾਂ ਦਾ ਹੋਇਆ ਪਿਆ, ਓਪਨ ਕੋਈ ਬੰਦਾ ਹੋ ਨਹੀਂ ਰਿਹਾ ਹੈਗਾ ਵੀ ਉਹ ਮਾੜਾ ਓਪਨ ਹੋ ਜਾਏ ਕੋਈ, ਓਪਨ ਦਾ ਕੋਈ ਨਹੀਂ ਹੈਗਾ ਇਸ ਟਾਈਮ। ਹੁਣ ਸਾਰੇ ਪਾਸੇ ਮੈਂ ਸੰਗਰੂਰ 'ਚ ਕੰਮ ਕਰਦਾ, ਸੰਗਰੂਰ 'ਚ ਵੀ ਆਹੀ ਹਾਲ ਹੈ, ਠੀਕ ਹੈ ਜੀ।
ਓਕੇ, thank you. ਕੀ ਨਾਮ ਬਾਬਾ ਜੀ?
ਆਪਣਾ ਨਾਮ ਜਰਨੈਲ ਸਿੰਘ।
ਕੀ ਲੱਗਦਾ ਪਿੰਡ ਦੇ ਵਿੱਚ ਮਾਹੌਲ ਕਿਹਦੇ ਪੱਖ ਦਾ?
ਚੱਕ ਦਾਂਗੇ ਫੱਟੇ।
ਕਿਹਦੇ ਪੱਖ ਦਾ ਹੈ?
ਝਾੜੂ ਝਾੜੂ।
ਅੱਛਾ, ਬਾਕੀ ਦਾ ਕਿਹਨੇ ਮੁਕਾਬਲਾ ਕਿੰਨਾ ਮੰਨਦੇ ਤੁਸੀਂ?
ਹਾਂ, ਮੁਕਾਬਲੇ ਮੁਕੂਬਲੇ ਤਾਂ ਸਾਡਾ ਤਾਂ ਕਿਸੇ ਨਾਲ ਨਹੀਂ ਹੈਗਾ।
ਝਾੜੂ ਨੇ ਕੰਮ ਕਰਵਾਇਆ?
ਬਥੇਰੇ ਕੰਮ ਕਰਵਾਏ ਨੇ।
ਕਿਹੜੇ ਕਿਹੜੇ ਕੰਮ ਕਰਵਾਇਆ?
25-30 ਹਜ਼ਾਰ ਰੁਪਏ ਦਾ ਮੈਨੂੰ ਬਿੱਲ ਨਹੀਂ ਆਉਂਦਾ ਹੈਗਾ ਸਾਲ ਦਾ।
ਹੂੰ
ਹਾਂ, ਬਾਕੀ ਖੇਤਾਂ ਵਾਲੀ ਲਾਈਟ ਦੇਖ ਲੈ, 24 ਘੰਟੇ ਚੱਲਦੀ ਹੈ।
ਹੂੰ।
ਹਾਂ।
ਕੀ ਨਾਮ ਆ ਵੀਰੇ?
ਹਣੀ ਆ ਵੀਰੇ।
ਕੀ ਲੱਗਦਾ ਪਿੰਡ ਦੇ ਵਿੱਚ ਮਾਹੌਲ ਕਿਹਦੇ ਪੱਖ ਦਾ?
ਆਮ ਆਦਮੀ ਪਾਰਟੀ ਦਾ।
ਕੰਮ ਕੁਮ ਹੋਇਆ ਵਧੀਆ ਆਪ ਸਰਕਾਰ 'ਚ?
ਫੁੱਲ ਕੰਮ ਹੋਏ ਨੇ ਵੀਰੇ।
ਅੱਛਾ, ਦੂਜੇ ਨੰਬਰ 'ਤੇ ਤੁਸੀਂ ਕਿਹਨੂੰ ਮੰਨ ਰਹੇ ਹੋ?
ਦੂਜੇ ਨੰਬਰ ਦਾ ਕਾਂਗਰਸ ਨੂੰ ਬਣਦਾ।
ਅੱਛਾ, ਖੈਰਾ ਖੈਰੇ ਦਾ ਹੈ ਪ੍ਰਭਾਵ ਪਿੰਡ 'ਚ ਕੁਛ?
ਹਾਂ,
ਅਤੇ ਆਪ ਸਰਕਾਰ ਦੇ ਕਿਹੜੇ ਕੰਮਾਂ ਤੋਂ ਤੁਸੀਂ ਖੁਸ਼ ਹੋ, ਜਿਹਨੂੰ ਲੈ ਕੇ ਵੋਟ ਪਾ ਰਹੇ ਹੋ?
ਸਾਰੇ ਕੰਮ ਹੀ ਵਧੀਆ ਕਰੇ ਨੇ ਵੀਰੇ।
ਅੱਛਾ, ਠੀਕ ਹੈ, thank you ਬਾਈ।
ਹਾਂ।
ਕੀ ਨਾਮ ਆ ਜੀ?
ਵਿੱਕੀ ਹੈ ਵੀਰੇ।
ਕੀ ਲੱਗਦਾ ਪਿੰਡ ਦੇ ਵਿੱਚ ਮਾਹੌਲ ਇਸ ਸਮੇਂ ਇਲੈਕਸ਼ਨ ਨੂੰ ਲੈ ਕੇ ਕੀ ਬਣਿਆ ਹੋਇਆ?
ਮਾਹੌਲ ਤਾਂ ਵੀਰੇ
ਤਕੜੀ ਆ, ਟੱਕਰ ਆ ਪੂਰੀ ਤਿੰਨੇ ਉਹਨਾਂ ਦੀ ਉਮੀਦਵਾਰਾਂ ਦੀ।
ਅੱਛਾ, ਸਰਕਾਰ ਪ੍ਰਤੀ ਲੋਕ ਖੁਸ਼ ਨੇ ਜਾਂ ਨਾਰਾਜ਼ ਨੇ?
ਨਾਰਾਜ਼ ਹੀ ਨੇ ਵੀਰੇ, ਅਸੀਂ ਵੀ ਪਹਿਲਾਂ ਨਾਲ ਚੱਲੇ ਸੀ ਸਰਕਾਰ ਦੇ, ਜਦੋਂ ਭਗਵੰਤ ਮਾਨ ਬਣਿਆ ਅਸੀਂ ਬਹੁਤ ਵੋਟਾਂ ਪਵਾਈਆਂ ਨੇ।
ਨਾਰਾਜ਼ਗੀ ਦਾ ਕੀ ਕਾਰਨ ਆ?
ਨਾਰਾਜ਼ਗੀ ਵੀਰੇ ਵਲੰਟੀਅਰਾਂ ਨੂੰ ਪੁੱਛਦੀ ਨਹੀਂ ਹੈਗੇ ਵੀਰੇ।
ਅੱਛਾ।
ਜਿਹੜਾ ਕੋਈ ਹੋਰ ਜਾਂਦਾ ਉਹਨਾਂ ਨੂੰ, ਜਿਵੇਂ ਅਕਾਲੀ ਦਲ ਚੋਂ ਕਾਂਗਰਸ ਚੋਂ ਗਿਆ ਬੰਦਾ, ਉਹਨੂੰ ਨਾਲ ਦੀ ਨਾਲ ਕਦੇ ਕੋਈ ਆ ਉਹਦਾ ਦਿੱਤਾ, ਆਹ ਉਹਦਾ ਦਿੱਤਾ। ਜਿਹੜੇ ਪੁਰਾਣੇ ਵਲੰਟੀਅਰ ਨੇ ਉਹਨਾਂ ਨੂੰ ਪੁੱਛ ਹੀ ਨਹੀਂ ਰਿਹਾ ਕੋਈ।
ਅੱਛਾ, ਸਰਕਾਰ ਤੋਂ ਖੁਸ਼ ਹੋ ਜਾਂ ਨਾਰਾਜ਼ ਹੋ?
ਹਾਂ।
ਖਰਾ ਸਰਕਾਰ ਨੂੰ ਕੀ ਕਰਾਂਗੇ ਜੇ ਸਾਨੂੰ ਕੁਝ ਮਿਲ ਹੀ ਨਹੀਂ ਰਿਹਾ ਹੈਗਾ। ਹੈਂ, ਕਣਕ ਸਾਨੂੰ ਨਹੀਂ ਮਿਲਦੀ, ਕੋਈ ਆਟਾ ਦਾ ਸਕੀਮ ਸਾਨੂੰ ਨਹੀਂ ਮਿਲਦੀ ਹੈਗੀ। ਕਰੀਏ ਕੀ ਅਸੀਂ ਹੁਣ, ਖਾਈਏ ਕੀ? ਹੈਂ, ਅਸੀਂ ਤਾਂ ਤੰਗ ਹੀ ਆਂਗੇ ਬਈ, ਜੇ ਸਾਨੂੰ ਕੁਝ ਮਿਲ ਨਹੀਂ ਰਿਹਾ ਹੈਗਾ। ਜਵਾਕ ਨੂੰ ਕੋਈ ਕਿਸੇ ਨੂੰ ਕੁਝ ਨਹੀਂ ਮਿਲ ਰਿਹਾ।
ਇਸ ਵਾਰ ਵੋਟਾਂ ਦਾ ਕੀ ਕਰੋ, ਕਿੱਧਰ ਪਾਉਂਗੇ?
ਤੁਹਾਨੂੰ ਕਿੱਧਰ ਪਾਵਾਂਗੇ? ਅਸੀਂ ਤਾਂ ਕਿਸੇ ਪਾਸੇ ਨਹੀਂ ਵੋਟ ਪਾਉਂਦੇ ਹੈਗੇ। ਕਿਉਂ ਵੋਟਾਂ ਪਾਵਾਂਗੇ ਜਦੋਂ ਸਾਨੂੰ ਕੁਝ ਮਿਲ ਹੀ ਨਹੀਂ ਰਿਹਾ ਹੈਗਾ? ਹੈਂ, ਦੱਸ।